ਜਾਣ ਵਾਲੇ ਚਲੇ ਗਏ, ਬਹੁਤਿਆਂ ਨੇ ਭੇਦ ਨਹੀਂ ਦਿੱਤਾ। ਪਰ ਹੁਣ ਤੁਸੀਂ ਹੈਰਾਨ ਹੋਵੋਗੇ ਕਿ ਡਿਜੀਟਲ ਇੰਡੀਆ ਵਿੱਚ ਡਿਜੀਟਲੀ ਨਾੜੀ ਚੈੱਕ ਕਰਨ ਵਾਲੀ ਮਸ਼ੀਨ ਵੀ ਆ ਗਈ ਹੈ, ਜਿਸ ਇਨੋਵੇਸ਼ਨ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਨੇ ਵੀ ਅਵਾਰਡ ਦਿੱਤਾ। ਤੇ ਇਹ ਮਸ਼ੀਨ ਹੈ ਕਿੱਥੇ ਆ ਜੀ? ਗੜ੍ਹਸ਼ੰਕਰ ਵਿਖੇ ਹੁਸ਼ਿਆਰਪੁਰ ਰੋਡ ਤੇ ਡਾਕਟਰ ਬੱਸੀ ਕਲੀਨਿਕ ਤੇ।
ਪਹਿਲਾਂ ਜੋ ਆਯੁਰਵੇਦ ਦਾ ਸਤਰ ਸੀਗਾ, ਨਬਜ਼ ਦੇਖ ਕੇ ਹੀ ਇਲਾਜ ਹੋ ਜਾਂਦਾ ਸੀ। ਨਬਜ਼ ਦੇਖਦੇ ਸੀ ਵੈਦ ਤੁਹਾਡੀ, ਤੁਹਾਨੂੰ ਦੱਸ ਦਿੰਦੇ ਸੀ ਤੁਹਾਨੂੰ ਆਹ ਪ੍ਰੋਬਲਮ ਆ ਤੁਹਾਡੇ।
ਟੈਸਟਾਂ ਦੀ ਲੋੜ ਨਹੀਂ ਸੀ ਪੈਂਦੀ।
ਬਿਲਕੁਲ, ਤੁਹਾਡੇ ਪਿੱਤੇ 'ਚ ਪੱਥਰੀ ਆ, ਇਹ ਆ, ਉਹ ਨਬਜ਼ ਦੇਖ ਕੇ ਦੱਸ ਦਿੰਦੇ ਸੀ। ਉਹ ਸਿਰਫ ਵਾਤ, ਪਿੱਤ, ਕਫ ਤਿੰਨ ਦੋਸ਼ ਨੂੰ ਨਬਜ਼ ਤੋਂ ਦੇਖਦੇ ਸੀ, ਉਹਦੇ ਆਧਾਰ ਤੇ ਹੀ ਡਾਇਗਨੋਸ ਬਣਦਾ ਸੀ। ਹੁਣ ਜਿਸ ਤਰ੍ਹਾਂ ਡਿਜੀਟਲਾਈਜੇਸ਼ਨ ਹੋ ਰਹੀ ਆ, ਆਈਆਈਟੀ ਬੰਬੇ ਨੇ, ਉੱਥੋਂ ਇੰਜੀਨੀਅਰ ਨੇ ਨਾੜੀ ਤਰੰਗਣੀ ਨਾਮ ਦੀ ਮਸ਼ੀਨ ਬਣਾਈ ਆ। ਤਿੰਨ ਸੈਂਸਰ ਹੈਗੇ ਇਹਦੇ ਤੇ, ਵਾਤ, ਪਿੱਤ, ਕਫ, ਤਿੰਨ ਸੈਂਸਰ ਤਿੰਨ ਤਰੀਕੇ ਦੀ ਨਬਜ਼ ਨੂੰ ਇਹ ਤੋਂ ਲੈਂਦੇ ਆ।
ਠੀਕ ਹੈ ਜੀ।
ਅਸੀਂ 45 ਸੈਕਿੰਡ 'ਚ ਸੈਂਸਰ ਇਹਦੇ ਤੇ ਅਸੀਂ ਲਗਾ ਕੇ ਰੱਖਦੇ ਆ।
ਠੀਕ ਹੈ ਜੀ।
ਇਹ ਸੈਂਸਰ ਆਪਣੀ ਜਿਹੜੀ ਇਨਫੋਰਮੇਸ਼ਨ ਆ, ਇਹ ਸੌਫਟਵੇਅਰ 'ਚ ਭੇਜਦੇ ਆ।
ਠੀਕ ਹੈ ਜੀ।
ਸੌਫਟਵੇਅਰ ਅਸੈਸ ਕਰਦਾ ਵੀ ਕਿਸ ਤਰ੍ਹਾਂ ਦੀ ਨਾੜੀ ਚੱਲ ਰਹੀ ਆ, ਵਾਤ ਵਧਿਆ ਵਾ, ਪਿੱਤ ਵਧਿਆ ਵਾ, ਕਫ ਵਧਿਆ ਵਾ। ਜੋ ਮੈਂ 2 ਸਾਲ ਤੋਂ ਇਹ ਦੇਖ ਰਿਹਾ, ਜੋ ਇਹਦੇ ਤੇ ਆ ਗਿਆ ਨਾ, ਉਹ ਸੱਚ ਆ। ਮਤਲਬ ਜੇ ਮੈਂ ਪੇਸ਼ੈਂਟ ਨੂੰ ਕਹੂੰਗਾ ਨਾ ਵੀ ਤੈਨੂੰ ਇਹ ਪ੍ਰੋਬਲਮ ਹੈਗੀ, ਉਹ ਮੰਨੇਗਾ ਜੀ ਹਾਂਜੀ ਮੈਨੂੰ ਇਹ ਪ੍ਰੋਬਲਮ ਆ ਰਹੀ ਆ। ਵੀ ਦੇਖੋ, ਇੱਕ ਪੇਸ਼ੈਂਟ ਮੇਰੇ ਕੋਲ ਆਇਆ, ਉਹਦਾ ਮਾਈਂਡ ਹੈਲਥ ਕੋਸ਼ੈਂਟ ਸਿਰਫ 20 ਸੀਗਾ। ਉਹਨੇ ਇਹ ਚੀਜ਼ ਮੰਨੀ ਆ ਵੀ ਸਰ ਮੈਨੂੰ ਅੰਤਾਂ ਦਾ ਸਟ੍ਰੈਸ ਆ। ਮਤਲਬ ਇਹ ਦੇਖੋ, ਇੱਕ ਨਬਜ਼ ਤੋਂ ਪਤਾ ਲੱਗਦਾ।
ਸਟ੍ਰੈਸ ਤੱਕ ਦੱਸ
ਬਿਲਕੁਲ ਸਰ, ਦੇਖੋ ਮਾਈਂਡ ਹੈਲਥ ਕੋਸ਼ੈਂਟ ਇਹਦੇ ਚ ਆਇਆ 100 ਤੋਂ 10 ਦੇ ਵਿੱਚ ਦੀ ਰੇਟਿੰਗ ਉਹਦਾ 20 ਸੀਗਾ। ਸਾਰਾ ਕੁਝ ਇਹਦੇ ਤੇ ਲਿਖ ਕੇ ਆ ਗਿਆ ਵੀ ਇਹ ਬੰਦੇ ਨੂੰ ਐਂਗਜ਼ਾਇਟੀ ਦੀ ਪ੍ਰੋਬਲਮ ਆ।
ਕਈ ਵਾਰ ਜਿਹੜੇ ਲੋਕ ਹੁੰਦੇ ਕੁਐਕਸ ਆਪਾਂ ਕਹਿ ਲਈਏ, ਅਣਜਾਣ ਹੁੰਦੇ ਆ, ਉਹ ਜਿਹੜੀਆਂ ਐਲੋਪੈਥੀ ਦੀਆਂ ਗੋਲੀਆਂ ਉਹੀ ਭੋਰ ਭੋਰ ਕੇ ਦੇ ਦਿੰਦੇ ਆ। ਪਹਿਲਾਂ ਤਾਂ ਆਰਾਮ ਆਉਂਦਾ, ਲੇਕਿਨ ਉਸ ਤੋਂ ਬਾਅਦ ਲੋਕਾਂ ਨੂੰ ਜਿਹੜਾ ਆਰਾਮ ਆਉਣਾ ਬੰਦ ਹੋ ਜਾਂਦਾ, ਉਹਦੀ ਡੋਜ਼ ਵੱਧ ਜਾਂਦੀ ਹੈ। ਉਹਨਾਂ ਨੂੰ ਕੀ ਕਹੋਗੇ?
ਬਹੁਤ ਵਧੀਆ ਗੱਲ ਹੈ ਸਰ ਇਹ ਵੀ। ਮੈਂ ਇੱਕ ਬੇਨਤੀ ਕਰਦਾ ਹੁਣ ਤੁਹਾਡੇ ਮਾਧਿਅਮ ਦੇ ਰਾਹੀਂ ਸਾਰੇ ਹੀ ਲੋਕਾਂ ਨੂੰ, ਕਦੀ ਵੀ ਪੁੜੀਆਂ 'ਚ ਦਵਾਈ ਨਾ ਲਓ। ਜੇ ਗੋਲੀ ਬਣ ਕੇ ਆਈ ਨਾ, ਜੇ ਉਹਨੂੰ ਮੈਂ ਪੀਸ ਕੇ ਦਊਂਗਾ ਤਾਂ ਕੋਈ ਮੇਰਾ ਮਕਸਦ ਆ ਜਾਂ ਤਾਂ ਮੈਂ ਉਹ ਮਹਿੰਗੀ ਲਾਉਣੀ ਆ ਜਾਂ ਤਾਂ ਮੈਂ ਉਹ 'ਚ ਕੋਈ ਅੰਗਰੇਜ਼ੀ ਦਵਾਈ ਲਾਉਣੀ ਆ। ਅਸੀਂ ਸਰ ਖੁੱਲੀ ਦਵਾਈ ਨਹੀਂ ਦਿੰਦੇ। ਪੈਕ ਦਵਾਈ ਆਉਂਦੀ ਹੈ ਕੰਪਨੀਆਂ ਦੀ, ਪੈਕ ਦੇਈਦੀ ਆ ਪੇਸ਼ੈਂਟ ਨੂੰ, MRP ਤੋਂ ਲੈਸ ਕਰਕੇ ਦੇਈਦੀ ਆ।
ਔਰ ਤੁਹਾਡੇ ਬਾਰੇ ਮੈਂ ਪਤਾ ਕੀਤਾ, ਕਹਿੰਦੇ ਕਿ ਜਿਹੜੇ ਨੇੜਲੀਆਂ ਸਟੇਟਸ ਆ ਉੱਥੋਂ ਲੋਕ ਬਹੁਤ ਆਉਂਦੇ ਆ। ਤੁਸੀਂ ਸ਼ੂਗਰ ਦਾ ਇਲਾਜ ਕਿਵੇਂ ਕਰਦੇ ਹੋ?
ਸਰ ਮੈਂ ਜਿਹੜੀਆਂ ਸ਼ੂਗਰ ਦੀਆਂ ਦਵਾਈਆਂ ਯੂਜ਼ ਕਰਦਾ, ਉਹ ਅਸੀਂ ਡਾਇਰੈਕਟ, ਕਿਉਂਕਿ ਮੇਰੀ ਜਿਹੜੀ ਟ੍ਰੇਨਿੰਗ ਆ ਆਰਿਆ ਵੈਦਿਆ ਸ਼ਾਲਾ ਕੋਟਾਕਲ ਕੇਰਲਾ ਦੀ ਟ੍ਰੇਨਿੰਗ ਆ ਮੇਰੀ। ਅਸੀਂ ਉੱਥੋਂ ਡਾਇਰੈਕਟ ਮੈਡੀਸਿਨਸ ਮੰਗਵਾਈ ਦੀਆਂ, ਪੀਣ ਵਾਲੀਆਂ ਮੈਡੀਸਿਨਸ ਹੁੰਦੀਆਂ, ਕੁਝ ਖਾਣ ਵਾਲੀਆਂ, ਉਹ ਲੋਕਲ ਨਹੀਂ ਮਿਲਦੀਆਂ। ਉਹ ਹਰਬਸ ਵੀ ਉੱਥੇ ਦੀਆਂ, ਜੜੀ ਬੂਟੀਆਂ ਵੀ ਉੱਥੇ ਦੀਆਂ।
ਫਰਕ ਕੀ ਹੈ ਕੇਰਲਾ ਦੀ ਮੈਡੀਸਨ ਦਾ ਤੇ ਲੋਕਲ ਮੈਡੀਸਨ ਦਾ ਫਰਕ ਕੀ ਹੈ?
ਸਰ ਕੇਰਲਾ ਦੇ ਵਿੱਚ ਜਿਹੜਾ ਨਾ, ਕਿਉਂਕਿ ਜਿਹੜਾ ਆਯੁਰਵੇਦ ਸਭ ਤੋਂ ਜਿਹੜੀ ਪੁਰਾਣੀਆਂ ਜਿਹੜੀਆਂ ਸਟੇਟਸ ਆ ਨਾ, ਉਹ ਇੱਕ ਤਾਮਿਲਨਾਡੂ ਇਸ ਤਰ੍ਹਾਂ ਦੀ ਸਟੇਟ ਆ ਜਿਹੜਾ ਸਭ ਤੋਂ ਪੁਰਾਤਨ ਜਿਹੜਾ ਉਹਨਾਂ ਨੇ ਸੰਭਾਲਿਆ ਹੋਇਆ ਨਾ ਆਯੁਰਵੇਦ, ਤਾਂ ਉਹਨਾਂ ਨੇ ਸੰਭਾਲਿਆ ਹੋਇਆ। ਅੱਜ ਕੱਲ੍ਹ ਦਾ ਖਾਣ ਪੀਣ ਇੰਨਾ ਕੁ ਖਰਾਬ ਹੋ ਚੁੱਕਿਆ ਨਾ, ਤੇ ਪੇਸ਼ੈਂਟ ਇੰਨੇ ਸਾਡੇ ਕੋਲ ਆਉਂਦੇ ਆ ਵੀ nil sperm count, testosterone level nil। ਕੁਝ ਜਿਮ ਵਾਲੇ ਸਾਡੇ ਕੋਲ ਮੁੰਡੇ ਆਉਂਦੇ ਆ ਜਿਨ੍ਹਾਂ ਨੇ ਕੁਝ ਪਿੱਛੇ ਸਟੀਰੋਇਡ ਯੂਜ਼ ਕੀਤੇ ਹੋ ਜਾਂ ਕੁਝ ਯੂਜ਼ ਕੀਤੇ ਹੋ, ਉਹਨਾਂ ਨੂੰ ਅੱਗੇ ਜਨਰੇਸ਼ਨ ਵਧਾਉਣ ਦਾ, ਅੱਗੇ ਬੱਚਾ ਪੈਦਾ ਕਰਨ ਦੀ ਸ਼ਕਤੀ ਬਹੁਤ ਘਟ ਚੁੱਕੀ ਆ। ਉਸ ਚੀਜ਼ ਦਾ ਕੇਰਲਾ ਦੀਆਂ ਦਵਾਈਆਂ ਦੇ ਵਿੱਚ 100% ਰਿਜ਼ਲਟ ਹੈ। ਸਪੋਰਟਸ ਵਾਲੇ ਬੰਦੇ ਸਾਡੇ ਕੋਲ ਆਉਂਦੇ ਆ ਵੀ ਅਸੀਂ ਆਪਣੀ ਜਿਹੜੀ ਸਪੋਰਟਸ ਦਾ ਲੈਵਲ ਉੱਪਰ ਲੈ ਕੇ ਜਾਣਾ ਸੀ, ਸਟੈਮਿਨਾ ਵਧਾਉਣਾ ਸੀ, ਉਹਨਾਂ ਲਈ ਅਸੀਂ ਖਾਸ ਭਸਮਾਂ ਤਿਆਰ ਕਰੀ ਦੀਆਂ, ਉਹ ਵੀ ਕੇਰਲਾ ਦੀਆਂ।
Stamina ਵਧਾਉਣਾ। ਐਸਿਡ ਦਾ ਕੈਪਸੂਲ ਛੁੱਟ ਸਕਦਾ?
100% ਛੁੱਟ ਸਕਦਾ ਸਰ।
ਚਾਹੇ 2 ਸਾਲ ਤੋਂ ਖਾ ਰਹੇ, 3 ਸਾਲ ਤੋਂ ਖਾ ਰਹੇ।
ਲੋੜ ਹੀ ਨਹੀਂ ਹੈਗੀ ਖਾਣ ਦੀ ਸਰ। ਆਪਾਂ ਟ੍ਰੀਟਮੈਂਟ ਕਰਨਾ ਨਾ, ਆਪਾਂ ਜਠਰਾਗਨੀ ਨੂੰ ਆਪਣੇ ਲੈਵਲ ਤੇ ਲੈ ਕੇ ਆਉਣਾ।
ਕਬਜ਼ ਠੀਕ ਹੋ ਸਕਦੀ ਹੈ?
100% ਹੋ ਸਕਦੀ ਹੈ।
ਮਾਈਗ੍ਰੇਨ ਠੀਕ ਹੋ ਸਕਦਾ?
ਬਿਲਕੁਲ ਹੋ ਸਕਦਾ। ਹਰ ਤਰ੍ਹਾਂ ਦੀਆਂ ਬਿਮਾਰੀਆਂ ਆਯੁਰਵੈਦਿਕ ਨਾਲ ਠੀਕ ਹੋ ਸਕਦੀਆਂ।
ਕਿ ਜਾਣ ਵਾਲੇ ਚਲੇ ਗਏ, ਆਪਣੇ ਨਾਲ ਹੀ ਲੈ ਗਏ ਸਾਰੇ ਰਾਜ ਦੋਸਤੋ। ਤੇ ਜੇਕਰ ਤੁਹਾਨੂੰ ਬੀਪੀ, ਸ਼ੂਗਰ, ਸਕਿਨ ਅਤੇ ਸੈਕਸ ਦੀ ਪ੍ਰੋਬਲਮ ਹੈ ਤੇ ਦੱਸਣ ਲੱਗੇ ਕਿਸੇ ਨੂੰ ਆ ਰਹੀ ਹੈ ਲਾਜ ਦੋਸਤੋ, ਤਾਂ ਪਰੇਸ਼ਾਨ ਨਾ ਹੋਵੋ, ਕਿਉਂਕਿ ਅਸੀਂ ਪਹੁੰਚੇ ਹਾਂ ਗੜ੍ਹਸ਼ੰਕਰ ਵਿਖੇ ਹੁਸ਼ਿਆਰਪੁਰ ਰੋਡ ਤੇ ਡਾਕਟਰ ਬੱਸੀ ਕਲੀਨਿਕ ਤੇ, ਜਿਹੜੇ ਡਿਜੀਟਲੀ, ਹਾਂਜੀ, ਡਿਜੀਟਲੀ ਨਾੜੀ ਦੇਖ ਕੇ ਤੁਹਾਡੇ ਸਾਰੇ ਰੋਗਾਂ ਦਾ ਇੱਕ ਨੰਬਰ ਕਰਦੇ ਨੇ ਇਲਾਜ ਦੋਸਤੋ, ਇੱਕ ਨੰਬਰ ਕਰਦੇ ਨੇ ਇਲਾਜ ਦੋਸਤੋ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲਓ ਤੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਜਦੋਂ ਆਯੁਰਵੈਦਾ ਦਾ ਨਾਮ ਆਉਂਦਾ ਤਾਂ ਸਭ ਤੋਂ ਪਹਿਲਾਂ ਦਿਮਾਗ 'ਚ ਇਹੀ ਆਉਂਦਾ ਕਿ ਕੋਈ ਬਜ਼ੁਰਗ ਹੋਣਾ ਜੋ ਨਬਜ ਦੇ ਕੇ ਸਾਡੇ ਰੋਗਾਂ ਬਾਰੇ ਸਾਨੂੰ ਜਾਣੂ ਕਰਾਵੇਗਾ ਤੇ ਉਹਨਾਂ ਦਾ ਸਰਲ ਇਲਾਜ ਵੀ ਦੱਸੇਗਾ। ਪਰ ਜਾਣ ਵਾਲੇ ਚਲੇ ਗਏ, ਬਹੁਤਿਆਂ ਨੇ ਭੇਦ ਨਹੀਂ ਦਿੱਤਾ। ਪਰ ਹੁਣ ਤੁਸੀਂ ਹੈਰਾਨ ਹੋਵੋਗੇ ਕਿ ਡਿਜੀਟਲ ਇੰਡੀਆ ਵਿੱਚ ਡਿਜੀਟਲੀ ਨਾੜੀ ਚੈੱਕ ਕਰਨ ਵਾਲੀ ਮਸ਼ੀਨ ਵੀ ਆ ਗਈ ਹੈ, ਜਿਸ ਇਨੋਵੇਸ਼ਨ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਨੇ ਵੀ ਅਵਾਰਡ ਦਿੱਤਾ। ਤੇ ਇਹ ਮਸ਼ੀਨ ਹੈ ਕਿੱਥੇ ਆ ਜੀ? ਗੜ੍ਹਸ਼ੰਕਰ ਵਿਖੇ ਹੁਸ਼ਿਆਰਪੁਰ ਰੋਡ ਤੇ ਡਾਕਟਰ ਬੱਸੀ ਕਲੀਨਿਕ ਤੇ। ਤੇ ਇਸ ਨਾੜੀ ਦੀ ਮਸ਼ੀਨ ਨਾਲ ਤੁਹਾਡੇ ਸਰੀਰ ਦੇ ਕਿਹੜੇ ਰੋਗ ਨੇ, ਉਹਨਾਂ ਨੂੰ ਆਇਡੈਂਟੀਫਾਈ ਕੀਤਾ ਜਾਂਦਾ ਹੈ ਤੇ ਇੱਕ ਵੱਡੀ ਕੈਟਲੌਗ ਬਣ ਕੇ ਆ ਜਾਂਦੀ ਤੁਹਾਡੇ ਸਰੀਰ ਬਾਰੇ, ਤੁਹਾਨੂੰ ਪੂਰੀ ਜਾਣਕਾਰੀ ਮਿਲ ਜਾਂਦੀ ਹੈ। ਇਹ ਡਾਈਟ ਪਲਾਨ ਵੀ ਦਿੰਦੇ ਆ। ਮਤਲਬ ਸਮਝਣ ਵਾਲੀ ਗੱਲ ਹੈ ਕਿ ਆਯੁਰਵੇਦ ਦੇ ਨਾਲ ਜਿਹੜਾ ਇਹ ਟ੍ਰੀਟਮੈਂਟ ਕਰਦੇ, ਉਸ ਨਾਲ ਤੁਹਾਨੂੰ ਪੂਰੇ ਤਰੀਕੇ ਸਮਝਾਇਆ ਜਾਵੇਗਾ ਕਿ ਆਯੂ, ਮਤਲਬ ਆਪਣੀ ਉਮਰ ਨੂੰ ਤੁਸੀਂ ਕਿਸ ਵੇ ਨਾਲ, ਕਿਸ ਵੇਦਾਂ ਨਾਲ ਹੋਰ ਵਧਾ ਸਕਦੇ ਹੋ, ਹੋਰ ਆਪਣੀ ਆਯੂ ਜਿਹੜੀ ਤੁਹਾਡੀ ਜ਼ਿੰਦਗੀ ਹੈ ਉਸ ਨੂੰ ਵਧੀਆ ਤਰੀਕੇ ਤੰਦਰੁਸਤ ਹੋ ਕੇ ਮਾਣ ਸਕਦੇ ਹੋ। ਕਿਉਂਕਿ ਆਯੁਰਵੇਦਾ ਦਾ ਮਤਲਬ ਇਕੱਲਾ ਇਲਾਜ ਨਹੀਂ ਹੈ, ਇਹ ਜੀਣ ਦੀ ਜੁਗਤ ਹੈ, ਖੁਸ਼ਹਾਲ ਰਹਿ ਕੇ ਜੀਣ ਦੀ ਜੁਗਤ ਹੈ। ਅੰਦਰ ਚੱਲ ਕੇ ਡਾਕਟਰ ਬੱਸੀ ਉਹਨਾਂ ਨੂੰ ਮਿਲਦੇ ਹਾਂ ਤੇ ਪੂਰੀ ਜਾਣਕਾਰੀ ਲੈਂਦੇ ਹਾਂ। ਤਾਂ ਤੁਸੀਂ ਕਲੀਨਿਕ ਦੇ ਅੰਦਰਲਾ ਵਿਊ ਦੇਖ ਸਕਦੇ ਹੋ ਕਿ ਬਹੁਤ ਨੀਟ ਐਂਡ ਕਲੀਨ ਹੈ, ਬਹੁਤ ਹਾਈਜੀਨ ਹੈ, ਸੈਨੀਟੇਸ਼ਨ ਦਾ ਖਾਸ ਖਿਆਲ ਰੱਖਿਆ ਗਿਆ। ਔਰ ਸਭ ਤੋਂ ਵੱਡੀ ਗੱਲ ਕਿ ਤੁਸੀਂ ਪੂਰੇ ਏਰੀਏ ਵਿੱਚ ਐਡੀ ਵੱਡੀ ਆਯੁਰਵੈਦਾ ਦੀ ਕੋਈ ਹੋਰ ਕਲੀਨਿਕ ਨਹੀਂ ਦੇਖੀ ਹੋਣੀ।
ਔਰ ਡਾਕਟਰ ਸਾਹਿਬ ਦੱਸਦੇ ਆ ਕਿ ਬਹੁਤਾਤ ਵਿੱਚ ਜਿਹੜੀਆਂ ਮੈਡੀਸਿਨਸ ਨੇ ਉਹ ਕੇਰਲਾ ਤੋਂ ਆਉਂਦੀਆਂ ਨੇ ਔਰ ਪਿਓਰਿਟੀ ਉਹਨਾਂ ਵਿੱਚ ਜਿਹੜੀ ਹੈ ਉਹ ਸਿਖਰਾਂ ਤੇ ਹੁੰਦੀ ਹੈ, ਉਹ ਸੁਪਰੀਮ ਹੁੰਦੀ ਹੈ। ਔਰ ਡਾਕਟਰ ਸਾਹਿਬ ਪੇਸ਼ੈਂਟ ਦੀ ਤਕਲੀਫ ਸੁਣ ਕੇ ਉਸ ਤੋਂ ਬਾਅਦ ਹੀ ਮੈਡੀਸਨ ਐਡਵਾਈਸ ਕਰਦੇ ਆ। ਸਾਥੀਓ, ਸਕਰੀਨ ਤੇ ਤੁਹਾਨੂੰ ਮੇਰੇ ਨਾਲ ਡਾਕਟਰ ਦੀਪਕ ਬੱਸੀ ਨਜ਼ਰ ਆ ਰਹੇ ਨੇ, ਜੋ ਕਿ ਇੱਥੇ ਹਮੇਸ਼ਾ ਪੇਸ਼ੈਂਟਸ ਲਈ ਅਵੇਲੇਬਲ ਹੁੰਦੇ ਨੇ। ਇਹਨਾਂ ਦੀ ਗੱਲ ਕਰੀਏ ਤਾਂ ਇਹ ਗਵਰਨਮੈਂਟ ਵੱਲੋਂ ਮੈਡੀਕਲ ਆਫੀਸਰ ਵੀ ਨੇ ਆਯੁਰਵੈਦਾ ਦੇ, ਔਰ ਉਸ ਤੋਂ ਵੀ ਵੱਡੀ ਗੱਲ ਕਰੀਏ, ਆਪਣੇ ਤਜਰਬੇ ਨਾਲ ਅਨੇਕਾਂ ਮਰੀਜ਼ਾਂ ਨੂੰ ਇਹ ਤੰਦਰੁਸਤੀ ਪ੍ਰਦਾਨ ਕਰ ਚੁੱਕੇ ਨੇ। ਅਨੇਕਾਂ ਮਰੀਜ਼ਾਂ ਦੀ ਗੱਲ ਕਰੀਏ, ਚਾਹੇ ਉਹ ਰਾਜਸਥਾਨ ਤੋਂ ਹੋਣ, ਚਾਹੇ ਹਰਿਆਣੇ ਤੋਂ ਹੋਣ, ਚਾਹੇ ਪੰਜਾਬ ਤੋਂ, ਚਾਹੇ ਹਿਮਾਚਲ ਤੋਂ, ਖਾਸ ਕਰਕੇ ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਆਉਂਦੀ ਰਹੀ ਹੈ, ਉਹ ਇੱਥੋਂ ਆ ਕੇ ਤੰਦਰੁਸਤ ਹੋ ਕੇ ਗਏ ਨੇ। ਪਹਿਲਾਂ ਸਰ ਦਾ ਸਵਾਗਤ ਕਰਦੇ ਹਾਂ, ਫਿਰ ਸਵਾਲ ਲਵਾਂਗੇ। ਬਹੁਤ ਨਿੱਘਾ ਸਵਾਗਤ ਸਰ।
ਸੂਰੀ ਸਾਹਿਬ ਨਮਸਕਾਰ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਕੋਲ ਆਏ ਆ।
ਜੀ।
ਮੈਂ ਸਰ ਇਹ ਦੱਸਣਾ ਚਾਹੁੰਦਾ ਵੀ ਅਸੀਂ ਪਿਛਲੇ 10 ਸਾਲ ਤੋਂ ਗੜ੍ਹਸ਼ੰਕਰ ਦੇ ਵਿੱਚ ਆਯੁਰਵੈਦਿਕ ਕਲੀਨਿਕ ਕਰ ਰਹੇ ਹਾਂ ਤੇ ਆਯੁਰਵੈਦਿਕ, ਕੇਰਲਾ ਦੀਆਂ ਆਯੁਰਵੈਦਿਕ, ਸਾਊਥ ਇੰਡੀਆ ਦੀਆਂ ਆਯੁਰਵੈਦਿਕ ਮੈਡੀਸਿਨਸ ਜਿਹੜੀਆਂ ਬਹੁਤ ਪੋਟੈਂਟ ਆ, ਜਿਨ੍ਹਾਂ ਦੀ ਪੋਟੈਂਸੀ, ਜਿਨ੍ਹਾਂ ਦਾ ਗੁਣਵੱਤਾ ਬਹੁਤ ਜ਼ਿਆਦਾ, ਉਹਦੇ ਨਾਲ ਅਸੀਂ ਗੜ੍ਹਸ਼ੰਕਰ 'ਚ ਪਿਛਲੇ 10 ਸਾਲ ਤੋਂ ਬਿਮਾਰੀਆਂ ਦਾ ਇਲਾਜ ਕਰ ਰਹੇ ਹਾਂ ਤੇ
ਅੱਛਾ ਡਾਕਟਰ ਸਾਹਿਬ, ਮੈਂ ਬਾਹਰ ਵੀ ਆਪਣੇ ਪਰਿਵਾਰਕ ਮੈਂਬਰਾਂ ਨੂੰ ਦੱਸ ਕੇ ਆਇਆ ਕਿ ਤੁਹਾਡੇ ਕੋਲ ਇੱਕ ਮਸ਼ੀਨ ਹੈ, ਨਾੜੀ ਦੀ ਮਸ਼ੀਨ ਹੈ। ਹਾਲਾਂਕਿ ਪੁਰਾਣੇ ਜ਼ਮਾਨੇ ਦੀ ਗੱਲ ਕਰੀਏ, ਜਿਹੜੀ ਵਿਧੀ ਸੀਗੀ, ਜਿਹੜੇ ਵੈਦ ਹੁੰਦੇ ਸੀਗੇ ਉਹ ਨਬਜ ਚੈੱਕ ਕਰਦੇ ਸੀਗੇ ਤੇ ਸਾਰੇ ਰੋਗ ਦੱਸ ਦਿੰਦੇ ਸੀਗੇ। ਹੁਣ ਵੈਦ ਵੀ ਨਹੀਂ ਰਹੇ ਔਰ ਦੁਨੀਆ ਵੀ ਡਿਜੀਟਲ ਹੋ ਗਈ ਹੈ, ਤਾਂ ਤੁਹਾਡੇ ਕੋਲ ਨਾੜੀ ਮਸ਼ੀਨ ਡਿਜੀਟਲ ਆ ਗਈ ਹੈ। ਪਹਿਲਾਂ ਆਪਾਂ ਇਹਦੇ ਬਾਰੇ ਜਾਣਕਾਰੀ ਦੇ ਦਈਏ।
ਸਰ, ਤੁਸੀਂ ਬਹੁਤ ਸਹੀ ਕਿਹਾ। ਪਹਿਲਾਂ ਜੋ ਆਯੁਰਵੇਦ ਦਾ ਸਤਰ ਸੀਗਾ, ਨਬਜ਼ ਦੇਖ ਕੇ ਹੀ ਇਲਾਜ ਹੋ ਜਾਂਦਾ ਸੀ। ਨਬਜ਼ ਦੇਖਦੇ ਸੀ ਵੈਦ ਤੁਹਾਡੀ, ਤੁਹਾਨੂੰ ਦੱਸ ਦਿੰਦੇ ਸੀ ਤੁਹਾਨੂੰ ਆਹ ਪ੍ਰੋਬਲਮ ਆ, ਤੁਹਾਡੇ ਬਿਲਕੁਲ, ਤੁਹਾਡੇ ਪਿੱਤੇ 'ਚ ਪੱਥਰੀ ਆ, ਇਹ ਆ, ਉਹ ਨਬਜ਼ ਦੇਖ ਕੇ ਦੱਸ ਦਿੰਦੇ ਸੀ।
ਟੈਸਟਾਂ ਦੀ ਲੋੜ ਨਹੀਂ ਸੀ ਪੈਂਦੀ।
ਉਹ ਸਿਰਫ ਵਾਤ, ਪਿੱਤ, ਕਫ ਤਿੰਨ ਦੋਸ਼ ਨੂੰ ਨਬਜ਼ ਤੋਂ ਦੇਖਦੇ ਸੀ, ਉਹਦੇ ਆਧਾਰ ਤੇ ਹੀ ਡਾਇਗਨੋਸ ਬਣਦਾ ਸੀ। ਹੁਣ ਜਿਸ ਤਰ੍ਹਾਂ ਡਿਜੀਟਲਾਈਜੇਸ਼ਨ ਹੋ ਰਹੀ ਆ, ਆਈਆਈਟੀ ਬੰਬੇ ਨੇ, ਉੱਥੋਂ ਇੰਜੀਨੀਅਰ ਨੇ ਨਾੜੀ ਤਰੰਗਣੀ ਨਾਮ ਦੀ ਮਸ਼ੀਨ ਬਣਾਈ ਆ। ਇਸ ਮਸ਼ੀਨ ਨਾਲ ਮੈਂ ਤੁਹਾਨੂੰ ਦਿਖਾਣਾ, ਦਿਖਾਓ ਸਰ ਇੱਕ ਮਿੰਟ।
ਤੇ ਡਾਕਟਰ ਸਾਹਿਬ, ਮੈਂ ਦੱਸ ਦਵਾਂ, ਨਾਲ ਦੀ ਨਾਲ ਪੇਸ਼ੈਂਟ ਵੀ ਚੈੱਕ ਕਰ ਰਹੇ ਸੀਗੇ, ਤਾਂ ਆਪਾਂ ਰਿਕੁਐਸਟ ਕੀਤੀ ਕਿ ਆਪਾਂ ਦਿਖਾ ਦੇਣਾ ਕਿ ਮਰੀਜ਼ ਦਾ ਇਲਾਜ ਕਰਦੇ ਕਿਵੇਂ ਆ, ਰੋਗ ਨੂੰ ਡਾਇਗਨੋਸ ਕਿਵੇਂ ਕਰਦੇ ਆ। ਜੀ ਸਰ।
ਸਰ, ਇਹ ਤਿੰਨ ਸੈਂਸਰ ਹੈਗੇ ਇਹਦੇ ਤੇ, ਵਾਤ, ਪਿੱਤ, ਕਫ, ਤਿੰਨ ਸੈਂਸਰ ਤਿੰਨ ਤਰੀਕੇ ਦੀ ਨਬਜ਼ ਨੂੰ ਇਹ ਤੋਂ ਲੈਂਦੇ ਆ।
ਠੀਕ ਹੈ ਜੀ।
ਅਸੀਂ 45 ਸੈਕਿੰਡ 'ਚ ਸੈਂਸਰ ਇਹਦੇ ਤੇ ਅਸੀਂ ਲਗਾ ਕੇ ਰੱਖਦੇ ਆ।
ਠੀਕ ਹੈ
ਇਹ ਸੈਂਸਰ ਆਪਣੀ ਜਿਹੜੀ ਇਨਫੋਰਮੇਸ਼ਨ ਆ, ਇਹ ਸੌਫਟਵੇਅਰ 'ਚ ਭੇਜਦੇ ਆ।
ਠੀਕ ਹੈ ਜੀ।
ਸੌਫਟਵੇਅਰ ਅਸੈਸ ਕਰਦਾ ਵੀ ਕਿਸ ਤਰ੍ਹਾਂ ਦੀ ਨਾੜੀ ਚੱਲ ਰਹੀ ਆ, ਵਾਤ ਵਧਿਆ ਵਾ, ਪਿੱਤ ਵਧਿਆ ਵਾ, ਕਫ ਵਧਿਆ ਵਾ, ਜਾਂ ਜੋ ਵੀ ਪ੍ਰੋਬਲਮ ਹੈਗੀ ਪੇਸ਼ੈਂਟ ਨੂੰ, ਉਹ ਇੱਥੋਂ ਆਪਣੇ ਕਲੀਨਿਕਲੀ ਜਿਹੜਾ
ਕਿੰਨੀਆਂ ਬਿਮਾਰੀ ਨੂੰ ਡਾਇਗਨੋਸ ਕਰ ਲੈਂਦਾ ਜੀ ਇਹ?
ਸਰ ਦੇਖੋ, ਆਯੁਰਵੇਦ ਦੇ ਵਿੱਚ ਨਾ ਤਿੰਨ ਦੋਸ਼ ਆ ਸਰ, ਹਾਂਜੀ, ਤਿੰਨ ਦੋਸ਼ ਆ, ਵਾਤ, ਪਿੱਤ, ਕਫ। ਜੇ ਤਾਂ ਉਹ ਸਮ ਮਾਤਰਾ ਦੇ ਵਿੱਚ ਹੈਗੇ ਆ ਤਾਂ ਤੁਸੀਂ ਤੰਦਰੁਸਤ ਆ, ਜੇ ਉਹ ਉੱਪਰ ਥੱਲੇ ਹੋਏ ਆ ਤਾਂ ਇਹਦਾ ਮਤਲਬ ਤੁਸੀਂ ਬਿਮਾਰੀ ਤੋਂ ਤੁਹਾਨੂੰ ਕੋਈ ਨਾ ਕੋਈ ਤੁਸੀਂ ਗ੍ਰਸਤ ਆ ਉਹਦੇ ਨਾਲ।
ਠੀਕ ਹੈ ਜੀ।
ਇਸ ਦੇ ਨਾਲ ਵਾਤ, ਪਿੱਤ, ਕਫ ਤੇ ਜਿਹੜਾ ਆਪਣੀਆਂ ਧਾਤੂਆਂ ਦਾ ਜਿੰਨਾ ਰਿਕਾਰਡ ਇਹਦੇ ਚ ਆਉਂਦਾ ਵਾ ਤੇ ਆਲਮੋਸਟ ਜਿੰਨੀਆਂ ਵਾਤ, ਪਿੱਤ, ਕਫ, ਕਿਉਂਕਿ ਜੋ ਵੀ ਬਿਮਾਰੀ ਆ ਉਹਦਾ ਨਾਮ ਭਾਵੇਂ ਕੈਂਸਰ ਆ, ਭਾਵੇਂ ਉਹ ਬੁਖਾਰ ਚੜਿਆ, ਉਹ ਜਾਂ ਉਹਦੇ ਵਿੱਚ ਵਾਤ, ਪਿੱਤ, ਕਫ ਉੱਪਰ ਥੱਲੇ ਹੋਇਆ ਹੀ ਹੋਣਾ।
ਫਿਰ ਇਹਨੂੰ ਸਮਝਦੇ ਕਿੱਦਾਂ ਕਿ ਬੁਖਾਰ ਹੈ ਕਿ ਕੈਂਸਰ ਹੈ? ਤੁਸੀਂ ਕਿਵੇਂ ਸਮਝਦੇ ਹੋ?
ਜੀ, ਪੇਸ਼ੈਂਟ ਦਾ ਅਸੀਂ ਸਰ ਕਲੀਨਿਕਲੀ ਸਿੰਪਟਮਸ ਦੇਖੀਦੇ ਆ, ਨਾੜੀ ਨਾਲ ਅਸੈਸ ਕਰੀਦਾ। ਉਹਦੇ ਨਾਲ ਜਿਹੜੀ ਆ ਨਾੜੀ ਨਾਲ ਅਸੈਸ ਕਰਕੇ ਇਹ ਰਿਪੋਰਟ ਜਨਰੇਟ ਕਰਦੀ ਆ, ਇਹ ਪ੍ਰਿੰਟ ਨਿਕਲਦਾ। ਇਹਦੇ ਚ ਸਾਨੂੰ ਪਤਾ ਲੱਗ ਜਾਂਦਾ ਵੀ ਪੇਸ਼ੈਂਟ ਦਾ, ਦੇਖੋ, ਇਸ ਪੇਸ਼ੈਂਟ ਦਾ 60% ਪਿੱਤ ਵਧਿਆ ਹੋਇਆ। ਇਹ ਪਹਿਲਾਂ ਦੀ ਰਿਪੋਰਟ ਹੈ, ਇਹਨਾਂ ਦੀ ਨਹੀਂ ਹੈਗੀ।
ਠੀਕ ਹੈ ਜੀ।
ਇਹਦਾ ਵਾਤ 20% ਆ, ਕਫ 20% ਆ, ਪਿੱਤ ਵਧਿਆ ਵਾ। ਇਹਦਾ ਮਤਲਬ ਵੀ ਜਾਂ ਤਾਂ ਇਹਨੂੰ ਕੋਈ ਲਿਵਰ 'ਚ ਇਹਦੇ ਸੋਜਿਸ਼ ਆ, ਜਾਂ ਇਹਦੇ ਕੋਈ ਰਕਤ 'ਚ ਦੋਸ਼ ਆ, ਜਾਂ ਇਹਦੇ ਸਰੀਰ ਦੇ ਵਿੱਚ ਗਰਮੀ ਵਧੀ ਹੋਈ ਆ। ਇਹ ਸਾਰਾ ਕੁਝ ਇਸ ਤੋਂ ਹੀ ਪਤਾ ਲੱਗ ਜਾਂਦਾ। ਇਹਦਾ ਸਤਵ ਕੀ ਆ, ਇਹਦੀ ਪੇਟ ਦੀ ਹੈਲਥ ਕਿੰਨੀ ਆ, ਇਹਦਾ ਇਮਿਊਨਿਟੀ ਸਿਸਟਮ ਕਿੰਨਾ ਹੈ, ਇਹ ਸਾਰਾ ਕੁਝ ਇਹਦੇ ਤੇ ਲਿਖ ਕੇ ਆਉਂਦਾ। ਉਸ ਤੋਂ ਬਾਅਦ ਇਹਨੂੰ ਅਸੈਸ ਕਰਦੇ ਹੋਏ ਹੀ ਸਰ 7 ਦਿਨ ਦਾ ਡਾਈਟ ਪਲਾਨ ਇਹ ਮਸ਼ੀਨ ਜਿਹੜੀ ਆ, ਇਹ ਲੈਪਟਾਪ ਤੋਂ ਇਹ ਨਿਕਲਦਾ ਵੀ 7 ਦਿਨ ਤੁਹਾਨੂੰ ਕੀ ਖਾਣਾ ਚਾਹੀਦਾ। ਇੱਕ ਪੇਜ ਸਰ ਇਹਦੇ ਤੇ ਆਉਂਦਾ।
ਤੁਹਾਡੇ ਸਰੀਰ ਦੀ ਪੂਰੀ ਕੈਟਾਲੌਗ ਤਿਆਰ ਕਰ ਦਿੰਦੀ ਹੈ।
ਮਤਲਬ ਅਸੈਸਮੈਂਟ ਇੰਨੀ ਜ਼ਬਰਦਸਤ ਆ, ਮਤਲਬ ਇੱਕ ਸਿਰਫ ਨਬਜ਼।
ਐਕੂਰੇਸੀ ਕੀ ਹੈ? ਆਪਾਂ ਬਲੀਵ ਕਿਵੇਂ ਕਰ ਸਕਦੇ ਹਾਂ, ਯਕੀਨ ਕਿਵੇਂ ਕਰੀਏ?
ਸਰ, ਇਹ ਜਿਹੜੀ ਮਸ਼ੀਨ ਆ, ਇਹਨੂੰ ਇਹ ਜਿਹੜੇ ਇਹਨਾਂ ਨੇ ਜਿਹਨੇ ਬਣਾਇਆ, ਮੋਦੀ ਸਾਹਿਬ ਨੇ ਉਹਨਾਂ ਨੂੰ ਅਵਾਰਡ ਦਿੱਤਾ ਇਨੋਵੇਸ਼ਨ ਦਾ, ਤੇ ਇਹਨਾਂ ਦੀ ਜੋ ਕਲੇਮ ਆ ਵੀ 99% ਇਹ ਜਿਹੜੀ ਰਿਪੋਰਟ ਐਕੂਰੇਟ ਆ। ਮਤਲਬ ਇੰਨੀ ਅੱਛੀ ਐਕੂਰੇਸੀ ਆ, ਅਸੀਂ ਦੇਖੀਦਾ ਵੀ ਆ।
ਜਦੋਂ ਪੇਸ਼ੈਂਟ ਆਉਂਦੇ ਆ, ਤੁਸੀਂ ਉਹਨਾਂ ਦੀ ਰਿਪੋਰਟ ਕੱਢਦੇ ਆ, ਉਹ ਦੱਸਦੇ ਕਿ ਹਾਂ, ਸਾਡਾ ਸੁਭਾਅ ਇਹੋ ਜਿਹਾ, ਸਾਨੂੰ ਇਹੋ ਜਿਹੇ ਫੂਡ ਮਤਲਬ ਚੰਗੇ ਲੱਗਦੇ ਆ, ਇਹਨਾਂ ਨੂੰ ਅਵੋਇਡ ਕਰਨਾ ਚਾਹੀਦਾ, ਸਾਨੂੰ ਵੀ ਇਹ ਖੁਦ ਲੱਗਦਾ?
ਬਿਲਕੁਲ ਸਰ, ਇੱਕ ਤਾਂ ਕੰਪਨੀ ਨੇ ਕਲੇਮ ਕੀਤਾ, ਇੱਕ ਪਿਛਲੇ ਮੈਂ 2 ਸਾਲ ਤੋਂ ਇਹ ਦੇਖ ਰਿਹਾ, ਜੋ ਇਹਦੇ ਤੇ ਆ ਗਿਆ ਨਾ ਉਹ ਸੱਚ ਆ। ਮਤਲਬ ਜੇ ਮੈਂ ਪੇਸ਼ੈਂਟ ਨੂੰ ਕਹੂੰਗਾ ਨਾ ਵੀ ਤੈਨੂੰ ਇਹ ਪ੍ਰੋਬਲਮ ਹੈਗੀ, ਉਹ ਮੰਨੇਗਾ ਜੀ ਹਾਂਜੀ, ਮੈਨੂੰ ਇਹ ਪ੍ਰੋਬਲਮ ਆ ਰਹੀ ਆ। ਵੀ ਦੇਖੋ, ਇੱਕ ਪੇਸ਼ੈਂਟ ਮੇਰੇ ਕੋਲ ਆਇਆ, ਉਹਦਾ ਮਾਈਂਡ ਹੈਲਥ ਕੋਸ਼ੈਂਟ ਸਿਰਫ 20 ਸੀਗਾ। ਉਹਨੇ ਇਹ ਚੀਜ਼ ਮੰਨੀ ਆ ਵੀ ਸਰ, ਮੈਨੂੰ ਅੰਤਾਂ ਦਾ ਸਟ੍ਰੈਸ ਆ। ਮਤਲਬ ਇਹ ਦੇਖੋ, ਇੱਕ ਨਬਜ਼ ਤੋਂ ਪਤਾ ਲੱਗਦਾ।
ਸਟ੍ਰੈਸ ਤੱਕ ਕੇ ਦੱਸ ਦਿੰਦਾ।
ਬਿਲਕੁਲ ਸਰ, ਦੇਖੋ, ਮਾਈਂਡ ਹੈਲਥ ਕੋਸ਼ੈਂਟ ਇਹਦੇ ਚ ਆਇਆ 100 ਤੋਂ 10 ਦੇ ਵਿੱਚ ਦੀ ਰੇਟਿੰਗ ਉਹਦਾ 20 ਸੀਗਾ। ਸਾਰਾ ਕੁਝ ਇਹਦੇ ਤੇ ਲਿਖ ਕੇ ਆ ਗਿਆ ਵੀ ਇਹ ਬੰਦੇ ਨੂੰ ਐਂਗਜ਼ਾਇਟੀ ਦੀ ਪ੍ਰੋਬਲਮ ਆ, ਇਹ ਡਿਪਰੈਸ਼ਨ ਦੇ ਵਿੱਚ ਆ। ਉਹ ਬੰਦਾ ਮੰਨ ਕੇ ਗਿਆ ਵੀ ਹਾਂਜੀ ਸਰ, ਮੇਰੀ ਦਵਾਈ ਚੱਲਦੀ ਵੀ ਡਿਪਰੈਸ਼ਨ।
ਅੱਛਾ, ਮਾਨਸਿਕ ਤਣਾਅ ਵੀ ਇਹ ਦੱਸ ਦਿੰਦੀ ਹੈ ਨਾੜੀ।
ਮਤਲਬ ਇੰਨਾ ਸਿਰਫ ਅਸੀਂ ਆਪ ਹੈਰਾਨ ਹੁੰਨੇ ਆ ਵੀ ਸਿਰਫ ਇੱਥੋਂ ਦੇਖੋ ਨਬਜ਼ ਦੇਖ ਕੇ, ਤਿੰਨ ਚੀਜ਼ਾਂ ਦੇਖ ਕੇ ਹੀ ਇੰਨੀ ਅੱਛੀ ਰਿਪੋਰਟ ਜਨਰੇਟ ਹੁੰਦੀ ਹੈ।
ਬਹੁਤ ਤਕੜੀ ਰਿਸਰਚ ਹੈ।
ਹਾਂਜੀ, ਇਸ ਤੋਂ ਇਲਾਵਾ ਸਰ ਲੁਬਰੀਕੇਸ਼ਨ ਲੈਵਲ ਵੀ ਤੁਹਾਡੇ ਜਿਹੜੀ ਜੋੜਾਂ ਦੇ ਵਿੱਚ ਗਰੀਸ ਕਿੰਨੀ ਆ, ਬੋਡੀ ਦਾ ਜਿਹੜਾ ਲੁਬਰੀਕੇਸ਼ਨ ਆ, ਕਫ ਧਾਤੂ ਤੁਹਾਡੀ ਬੋਡੀ ਦੇ ਵਿੱਚ ਕਿੰਨੀ ਆ, ਟੌਕਸਿਨ ਤੁਹਾਡੀ ਬੋਡੀ ਦੇ ਵਿੱਚ ਕਿੰਨੇ ਆ। ਉਸ ਤੋਂ ਬਾਅਦ ਸਭ ਤੋਂ ਜਿਹੜੀ ਮੇਨ ਗੱਲ ਆ, ਸਭ ਤੋਂ ਜਿਹੜੇ ਨਾ ਸਾਡੇ ਕੋਲ ਪੇਸ਼ੈਂਟ ਆਉਂਦੇ ਆ, ਉਹ ਇਹ ਸਾਨੂੰ ਜ਼ਰੂਰ ਪੁੱਛਦੇ ਆ ਵੀ ਡਾਕਟਰ ਸਾਹਿਬ, ਕੀ ਖਾਈਏ, ਕੀ ਨਾ ਖਾਈਏ, ਦਵਾਈ ਤਾਂ ਅਸੀਂ ਲੈਣੀ ਲੈਣੀ ਆ, ਵੀ ਜਿਹਦੇ ਨਾਲ ਸਾਨੂੰ ਪ੍ਰੋਬਲਮ ਨਾ ਆਵੇ। ਇੱਕ ਪੇਜ ਬਿਲਕੁਲ ਪੂਰਾ ਨਿਕਲ ਕੇ ਆਉਂਦਾ ਨਬਜ਼ ਦੇ ਹਿਸਾਬ ਨਾਲ, ਇਹ ਡੂਜ਼ ਹੈਗਾ, ਇਹ ਡੋਂਟ ਹੈਗਾ, ਮਤਲਬ ਤੁਸੀਂ ਕੀ ਤੁਹਾਨੂੰ ਖਾਣਾ ਚਾਹੀਦਾ, ਕੀ ਐਕਟੀਵਿਟੀਜ਼ ਤੁਹਾਨੂੰ ਬਾਡੀ ਨਾਲ ਕਰਨੀਆਂ ਚਾਹੀਦੀਆਂ, ਕਿਹੜੀਆਂ ਨਹੀਂ ਕਰਨੀਆਂ ਚਾਹੀਦੀਆਂ।
ਪਰ ਇਸ ਤੋਂ ਇਲਾਵਾ ਜੇਕਰ ਕੋਈ ਅਮੈਂਡਮੈਂਟਸ ਹੋਰ ਵੀ ਕਰਨੇ ਆ, ਤੁਸੀਂ ਮੌਕੇ ਤੇ ਅਵੇਲੇਬਲ ਹੈਗੇ ਆ, ਡਿਸਕਸ ਕਰ ਸਕਦੇ ਹੋ ਪੇਸ਼ੈਂਟ ਦੇ ਨਾਲ, ਮਰੀਜ਼ ਦੇ ਨਾਲ?
ਬਿਲਕੁਲ ਸਰ, ਉਹ ਪੇਸ਼ੈਂਟ ਦੇ ਹਿਸਾਬ ਨਾਲ ਅਸੀਂ ਦੇਖ ਕੇ ਦੱਸੀਦਾ, ਕਿਉਂਕਿ ਸਾਡੇ ਕੋਲ ਸਭ ਤੋਂ ਵੱਧ ਪੇਸ਼ੈਂਟ ਸ਼ੂਗਰ ਦੇ ਆ। ਮੇਰੇ ਕੋਲ ਜਿਹੜਾ ਨਾ ਤਿੰਨ ਤਰੀਕੇ ਦੇ ਪੇਸ਼ੈਂਟ ਬਹੁਤ ਜ਼ਿਆਦਾ, ਇੱਕ ਸ਼ੂਗਰ, ਇੱਕ ਸਕਿਨ ਦੇ, ਤੇ ਤੀਸਰਾ ਜਿਹੜਾ ਲੋ ਸਪਰਮ ਕਾਊਂਟ ਤੇ ਟੈਸਟੋਸਟੀਰੋਨ ਜਿਹੜਾ ਪੇਸ਼ੈਂਟ ਦੇ ਵਿੱਚ ਘੱਟ ਆ।
ਗੁਪਤ ਰੋਗਾਂ ਦੀ ਗੱਲ ਅੱਛਾ, ਮੈਂ ਸ਼ੂਗਰ ਤੇ ਆਉਣਾ ਚਾਹੁੰਦਾ ਪਹਿਲਾਂ।
ਗੁਪਤ ਰੋਗ ਦੇ ਮਤਲਬ।
ਦੇਖੋ, ਆਪਣੇ ਏਰੀਆ 'ਚ ਬਹੁਤ ਸਾਰੇ ਲੋਕ ਜਿਹੜੇ ਆ ਉਹ ਸ਼ੂਗਰ ਤੋਂ ਪੀੜਤ ਆ, ਔਰ ਤੁਹਾਡੇ ਬਾਰੇ ਮੈਂ ਪਤਾ ਕੀਤਾ, ਕਹਿੰਦੇ ਕਿ ਜਿਹੜੇ ਨੇੜਲੀਆਂ ਸਟੇਟਸ ਆ ਉੱਥੋਂ ਲੋਕ ਬਹੁਤ ਆਉਂਦੇ ਆ। ਤੁਸੀਂ ਸ਼ੂਗਰ ਦਾ ਇਲਾਜ ਕਿਵੇਂ ਕਰਦੇ ਹੋ?
ਸਰ, ਮੈਂ ਜਿਹੜੀਆਂ ਸ਼ੂਗਰ ਦੀਆਂ ਦਵਾਈਆਂ ਯੂਜ਼ ਕਰਦਾ, ਉਹ ਅਸੀਂ ਡਾਇਰੈਕਟ, ਕਿਉਂਕਿ ਮੇਰੀ ਜਿਹੜੀ ਟ੍ਰੇਨਿੰਗ ਆ ਆਰਿਆ ਵੈਦਿਆਸ਼ਾਲਾ ਕੋਟਾਕਲ ਕੇਰਲਾ ਦੀ ਟ੍ਰੇਨਿੰਗ ਆ ਮੇਰੀ। ਅਸੀਂ ਉੱਥੋਂ ਡਾਇਰੈਕਟ ਮੈਡੀਸਿਨਸ ਮੰਗਵਾਈ ਦੀਆਂ, ਪੀਣ ਵਾਲੀਆਂ ਮੈਡੀਸਿਨਸ ਹੁੰਦੀਆਂ, ਕੁਝ ਖਾਣ ਵਾਲੀਆਂ, ਉਹ ਲੋਕਲ ਨਹੀਂ ਮਿਲਦੀਆਂ। ਉਹ ਹਰਬਸ ਵੀ ਉੱਥੇ ਦੀਆਂ, ਜੜੀ ਬੂਟੀਆਂ ਵੀ ਉੱਥੇ ਦੀਆਂ।
ਫਰਕ ਕੀ ਹੈ ਕੇਰਲਾ ਦੀ ਮੈਡੀਸਨ ਦਾ ਤੇ ਲੋਕਲ ਮੈਡੀਸਨ ਦਾ ਫਰਕ ਕੀ ਹੈ?
ਸਰ, ਕੇਰਲਾ ਦੇ ਵਿੱਚ ਜਿਹੜਾ ਨਾ, ਕਿਉਂਕਿ ਜਿਹੜਾ ਆਯੁਰਵੇਦ ਸਭ ਤੋਂ ਜਿਹੜੀ ਪੁਰਾਣੀਆਂ ਜਿਹੜੀਆਂ ਸਟੇਟਸ ਆ ਨਾ, ਉਹ ਇੱਕ ਤਾਮਿਲਨਾਡੂ ਇਸ ਤਰ੍ਹਾਂ ਦੀ ਸਟੇਟ ਆ ਜਿਹੜਾ ਸਭ ਤੋਂ ਪੁਰਾਤਨ ਜਿਹੜਾ ਜਿਹੜਾ ਉਹਨਾਂ ਨੇ ਸੰਭਾਲਿਆ ਹੋਇਆ ਨਾ ਆਯੁਰਵੇਦ, ਤਾਂ ਉਹਨਾਂ ਨੇ ਸੰਭਾਲਿਆ ਹੋਇਆ। ਉੱਥੇ ਦੀਆਂ ਕੰਪਨੀਆਂ 2-200 ਸਾਲ, 3-300 ਸਾਲ ਪੁਰਾਣੀਆਂ ਕੰਪਨੀਆਂ, ਉਹਨਾਂ ਦੀਆਂ ਦਵਾਈਆਂ, ਅਸੀਂ ਉਹਨਾਂ ਦੀਆਂ ਦਵਾਈਆਂ ਮੰਗਾਈ ਦੀਆਂ। ਚੈਰੀਟੇਬਲ ਕੰਪਨੀਆਂ।
ਕੋਈ ਲੋਕਲ ਨਹੀਂ ਮੰਗਾਉਂਦੇ?
ਬਹੁਤ ਘੱਟ। ਚੈਰੀਟੇਬਲ ਕੰਪਨੀਆਂ, ਬਹੁਤ ਜੈਨੂਇਨ ਰੇਟ ਤੇ ਮੈਡੀਸਿਨਸ ਉਹਨਾਂ ਦੀਆਂ ਆਉਂਦੀਆਂ ਸਾਡੇ ਕੋਲ, ਜੈਨੂਇਨ ਰੇਟ ਤੇ ਅਸੀਂ ਪੇਸ਼ੈਂਟ ਨੂੰ ਦੇਈਦੀਆਂ। ਤੇ ਸ਼ੂਗਰ ਦੇ ਵਿੱਚ ਤਾਂ ਮੈਂ ਕਹਿੰਦਾ ਵੀ ਬਾ ਕਮਾਲ ਰਿਜ਼ਲਟ ਉਹਨਾਂ ਦੇ। ਪੇਸ਼ੈਂਟ ਆਂਦਾ, 400 ਸ਼ੂਗਰ ਆ, 3 ਦਿਨ ਬਾਅਦ ਹੀ ਉਹਦੀ ਪੇਸ਼ੈਂਟ ਦੀ ਸ਼ੂਗਰ 150, 200, ਖਾ ਪੀ ਕੇ 100 ਤੋਂ ਘੱਟ ਜਿਹੜੀ ਆ ਆਪਣੀ ਫਾਸਟਿੰਗ ਹੁੰਦੀ ਆ। ਜਾਂ ਕੋਈ ਸਕਿਨ ਦਾ ਪੇਸ਼ੈਂਟ ਆਉਂਦਾ ਨਾ ਸਾਡੇ ਕੋਲ ਵੀ, ਸੋਰੀਆਸਿਸ ਅੱਜ ਕੱਲ੍ਹ ਸਰ ਬਹੁਤ ਚੱਲ ਰਹੀ।
ਹਾਂ, ਬਹੁਤ ਜ਼ਿਆਦਾ।
ਇੱਕ ਐਗਜ਼ੀਮਾ ਤੇ ਇੱਕ ਸੋਰੀਆਸਿਸ।
ਸੋਰੀਆਸਿਸ ਵਿੱਚ ਜ਼ਿਆਦਾ ਪ੍ਰੋਬਲਮ ਆਉਂਦੀ ਕੀ ਹੈ ਪੇਸ਼ੈਂਟ ਨੂੰ? ਪੇਸ਼ੈਂਟ ਡਾਇਗਨੋਸ ਕਿਵੇਂ ਕਰੇ, ਮਤਲਬ ਸਮਝੇ ਕਿਵੇਂ, ਸਿੰਪਟਮਸ ਕੀ ਹੁੰਦੇ ਆ?
ਸੋਰੀਆਸਿਸ ਦਾ ਜਿਹੜਾ ਡਾਇਗਨੋਸ ਆ ਸਰ, ਕਲੀਨਿਕਲ ਡਾਇਗਨੋਸ ਆ, ਉਹਦਾ ਕੋਈ ਟੈਸਟ ਨਹੀਂ ਹੁੰਦਾ।
ਹੁੰਦਾ ਕੀ, ਸਿੰਪਟਮਸ ਕੀ ਹੁੰਦੇ?
ਸਿੰਪਟਮਸ ਇਹ ਹੁੰਦੇ ਆ ਵੀ ਤੁਹਾਡੀ ਜਿਹੜੀ ਚਮੜੀ ਦੀ ਉੱਪਰਲੀ ਲੇਅਰ ਆ ਉਤਰੀ ਜਾਏਗੀ। ਮਤਲਬ ਇਚਿੰਗ ਤੁਹਾਡੇ ਬਹੁਤ ਜ਼ਿਆਦਾ ਖਾਰਿਸ਼ ਹੁੰਦੀ ਆ, ਜਿਸ ਤਰ੍ਹਾਂ ਡੈਂਡਰਫ ਹੁੰਦਾ ਨਾ, ਇਸ ਤਰ੍ਹਾਂ ਹੀ ਇਹ ਪਰਤ ਹੀ ਉਤਰੀ ਜਾਣੀ ਪੇਸ਼ੈਂਟ ਦੀ, ਖਾਰਜ ਹੋਈ ਜਾਣੀ ਆ ਤੇ ਪਰਤ ਉਤਰੀ ਜਾਣੀ। ਤੇ ਇਸ ਦਾ ਅੱਜ ਤੱਕ ਐਲੋਪੈਥੀ ਜਾਂ ਹੋਰ ਪੈਥੀ ਦੇ ਵਿੱਚ ਕੋਈ ਵੀ ਇਲਾਜ ਡਾਕੂਮੈਂਟਡ ਨਹੀਂ
ਸਟੀਕ ਇਲਾਜ ਨਹੀਂ ਹੈ। ਜਦ ਤੱਕ ਮੈਡੀਸਨ ਖਾਓ ਤਦ ਤੱਕ ਆਰਾਮ ਹੈ, ਉਸ ਤੋਂ ਬਾਅਦ ਆਰਾਮ ਨਹੀਂ ਰਹਿੰਦਾ।
ਆਯੁਰਵੈਦਿਕ ਦੇ ਵਿੱਚ ਕਾੜੇ ਆਉਂਦੇ ਸਰ ਬਣੇ ਬਣਾਏ, ਕਸ਼ਾਇਮ ਬੋਲਦੇ ਉਹਨੂੰ ਅਸੀਂ ਕੇਰਲਾ ਦੀ ਲੈਂਗੁਏਜ ਚ, ਕਸ਼ਾਇਮ ਆਉਂਦੇ ਤੇ ਦੋ ਤਿੰਨ ਖੁਰਾਕਾਂ ਦੇ ਬਾਅਦ ਹੀ ਸੋਰੀਆਸਿਸ ਦਾ ਜਾਂ ਐਗਜ਼ੀਮਾ ਦਾ ਪੇਸ਼ੈਂਟ ਕਹਿੰਦਾ, ਡਾਕਟਰ ਸਾਹਿਬ, ਫਰਕ ਪੈ ਗਿਆ।
ਪੱਕਾ ਇਲਾਜ ਹੁੰਦਾ ਕਿ ਮਤਲਬ ਥੋੜਾ ਲੰਬਾ ਮੈਡੀਸਨ ਚੱਲਦੀ ਆ?
ਪੱਕੇ ਇਲਾਜ ਦਾ ਸਰ ਇਸ ਤਰ੍ਹਾਂ ਨਿਦਾਨ ਜਿਹੜਾ ਨਾ, ਕਾਰਨ ਛੱਡਣਾ ਪੈਣਾ ਸਾਨੂੰ। ਜੇ ਅਸੀਂ ਖੱਟੀਆਂ ਚੀਜ਼ਾਂ ਜਾਂ ਅਸੀਂ ਖਾਣ ਪੀਣ ਦਾ ਨਹੀਂ ਪਰਹੇਜ਼ ਕਰਾਂਗੇ, ਫਿਰ ਦੁਬਾਰਾ ਹੋਣ ਦੇ ਚਾਂਸਸ ਹੈਗੇ ਬਿਮਾਰੀ ਦੇ। ਜੇ ਪੇਸ਼ੈਂਟ ਮੈਨੂੰ ਕਹੇਗਾ ਨਾ, ਸਰ ਮੈਂ ਪਰਹੇਜ਼ ਕਰਦਾ, ਤੇ ਮੈਂ ਲਿਖ ਕੇ ਦੇ ਸਕਦਾ ਵੀ ਉਹਨੂੰ ਦੁਬਾਰਾ ਪ੍ਰੋਬਲਮ ਨਹੀਂ ਆਏਗੀ। ਐਗਜ਼ੀਮਾ ਜਿਹੜਾ ਨਾ, ਜੇ ਉਹਨੂੰ ਕੋਈ ਸਕਿਨ ਦੀ ਪ੍ਰੋਬਲਮ ਆ, ਦੁਬਾਰਾ ਨਹੀਂ ਹੋਏਗਾ, ਕਿਉਂਕਿ ਨਿਦਾਨ ਪਰਿਵਰਜਨ ਹੀ ਇੱਕ ਇਲਾਜ ਆ। ਜਦੋਂ ਅਸੀਂ ਕੋਈ ਪੇਸ਼ੈਂਟ ਸ਼ਰਾਬ ਪੀਂਦਾ, ਉਹਦਾ ਲਿਵਰ ਖਰਾਬ ਹੋ ਗਿਆ, ਅੱਧਾ ਉਹਨੇ ਉਦੋਂ ਹੀ ਠੀਕ ਹੋ ਜਾਣਾ ਜਦੋਂ ਉਹਨੇ ਸ਼ਰਾਬ ਛੱਡਤੀ।
ਸ਼ਰਾਬ ਛੱਡ ਦੇ, ਪਰਹੇਜ਼ ਕਰਨਾ।
ਪਰਹੇਜ਼ ਕਰ ਲਿਆ, ਦਵਾਈ ਸਾਡੀ ਅਲੱਗ ਤੋਂ ਕੰਮ ਕਰੇਗੀ। ਇਸ ਤਰ੍ਹਾਂ ਹੀ ਸਰ ਸਪਰਮ ਕਾਊਂਟ, ਅੱਜ ਕੱਲ੍ਹ ਦਾ ਖਾਣ ਪੀਣ ਇੰਨਾ ਕੁ ਖਰਾਬ ਹੋ ਚੁੱਕਿਆ ਨਾ, ਤੇ ਪੇਸ਼ੈਂਟ ਇੰਨੇ ਸਾਡੇ ਕੋਲ ਆਉਂਦੇ ਆ ਵੀ nil sperm count, testosterone level nil। ਕੁਝ ਜਿਮ ਵਾਲੇ ਸਾਡੇ ਕੋਲ ਮੁੰਡੇ ਆਉਂਦੇ ਆ ਜਿਨ੍ਹਾਂ ਨੇ ਕੁਝ ਪਿੱਛੇ ਸਟੀਰੋਇਡ ਯੂਜ਼ ਕੀਤੇ ਹੋ ਜਾਂ ਕੁਝ ਯੂਜ਼ ਕੀਤੇ ਹੋ, ਉਹਨਾਂ ਨੂੰ ਅੱਗੇ ਜਨਰੇਸ਼ਨ ਵਧਾਉਣ ਦਾ, ਅੱਗੇ ਬੱਚਾ ਪੈਦਾ ਕਰਨ ਦੀ ਸ਼ਕਤੀ ਬਹੁਤ ਘਟ ਚੁੱਕੀ ਆ। ਉਸ ਚੀਜ਼ ਦਾ ਕੇਰਲਾ ਦੀਆਂ ਦਵਾਈਆਂ ਦੇ ਵਿੱਚ 100% ਰਿਜ਼ਲਟ ਹੈ। ਸਪੋਰਟਸ ਵਾਲੇ ਬੰਦੇ ਸਾਡੇ ਕੋਲ ਆਉਂਦੇ ਆ ਵੀ ਅਸੀਂ ਆਪਣੀ ਜਿਹੜੀ ਸਪੋਰਟਸ ਦਾ ਲੈਵਲ ਉੱਪਰ ਲੈ ਕੇ ਜਾਣਾ ਅਸੀਂ, ਸਟੈਮਿਨਾ ਵਧਾਉਣਾ ਸੀ, ਉਹਨਾਂ ਲਈ ਅਸੀਂ ਖਾਸ ਭਸਮ ਤਿਆਰ ਕਰੀ ਦੀਆਂ, ਉਹ ਵੀ ਕੇਰਲਾ ਦੀਆਂ, ਉਹ ਵੀ 100%।
Stamina ਵਧਾਉਣਾ।
ਮਤਲਬ ਪੇਸ਼ੈਂਟ ਦੱਸਦਾ ਆ ਕਿ ਡਾਕਟਰ ਸਾਹਿਬ, 10 ਦਿਨ ਖਾਦਾ ਯਾਰ, ਮੇਰਾ ਸਟੈਮਿਨਾ ਵਧ ਗਿਆ ਇਹਦੇ ਨਾਲ।
ਕੋਈ ਸਾਈਡ ਇਫੈਕਟ ਤਾਂ ਨਹੀਂ ਉਹਦਾ?
ਸਭ ਤੋਂ ਸਰ ਮੇਨ ਗੱਲ ਇਹੀ ਆ।
ਤਾਕਤ, ਇਮਿਊਨਿਟੀ ਵਧਾਉਂਦੇ ਕੀ ਕਰਦੇ ਹੋ?
ਸਪੋਰਟਸ ਵਾਲੇ ਪੇਸ਼ੈਂਟ ਦੀ ਸਰ ਸਟੈਮਿਨਾ ਵੱਧਦਾ ਸਾਡੇ ਕੋਲ। ਬਾਕੀ ਜਿਹੜੀਆਂ ਆਪਣੀਆਂ ਤੁਸੀਂ ਗੱਲ ਕੀਤੀ ਆ ਵੀ ਨੁਕਸ ਆਪਣਾ ਸਾਈਡ ਇਫੈਕਟ, ਸਰ ਮੈਂ ਆਯੁਰਵੈਦਿਕ ਦੇ ਵਿੱਚ ਇਸੇ ਲਈ ਆਪਣਾ ਇਲਾਜ ਦੀ ਪੱਧਤੀ ਇਹੀ ਮੈਂ ਚੂਜ਼ ਤਾਂ ਕੀਤੀ ਵੀ ਇਹਦਾ ਸਾਈਡ ਇਫੈਕਟ ਕੋਈ ਨਹੀਂ ਹੈਗਾ। ਅਸੀਂ ਪੇਸ਼ੈਂਟ ਨੂੰ ਆਰਾਮ ਚਾਹੇ ਆਵੇ ਨਾ ਆਵੇ, ਸਾਡਾ ਨੁਕਸਾਨ ਨਹੀਂ ਕਰੂਗਾ, ਸਾਡੀ ਦਵਾਈ ਨੁਕਸਾਨ ਨਹੀਂ ਕਰੂਗੀ।
ਪਰ ਸਾਈਡ ਬੈਨੀਫਿਟ ਜ਼ਰੂਰ ਹੋਊਗੇ।
ਹਾਂਜੀ, ਇਹ ਤੁਸੀਂ ਬਹੁਤ ਵਧੀਆ ਸ਼ਬਦ ਯੂਜ਼ ਕੀਤਾ, ਸਾਈਡ ਬੈਨੀਫਿਟਸ। ਅਸੀਂ ਨਾ ਕੋਈ ਹੋਰ ਪੈਥੀ ਦੀ ਦਵਾਈ ਖਾਂਦੇ ਆ, ਮੰਨ ਲਓ ਅਸੀਂ ਬੀਪੀ ਦੀ ਦਵਾਈ ਖਾਧੀ ਆ, ਤਾਂ ਸਾਨੂੰ ਉਹਦੇ ਸਾਈਡ ਇਫੈਕਟ ਹੋ ਜਾਊਗੇ, ਸਾਡੇ ਲਿਵਰ ਨੂੰ ਖਰਾਬ ਕਰ ਸਕਦੀ ਹੈ। ਅਸੀਂ ਪੈਰਾਸੀਟਾਮੋਲ ਹਾਈ ਡੋਜ਼ ਲੈ ਲਈ, ਸਾਡੇ ਲਿਵਰ ਨੂੰ ਇਫੈਕਟ ਕਰੂਗੀ। ਅਸੀਂ ਜੇ ਗਲੋ ਜ਼ਿਆਦਾ ਪੀ ਲਈ ਨਾ, ਉਹਨੇ ਨੁਕਸਾਨ ਨਹੀਂ ਕਰਨਾ, ਉਹਨੇ ਤੁਹਾਨੂੰ ਇੱਕ ਅੱਧਾ ਫਾਇਦਾ ਹੋਰ ਐਕਸਟਰਾ ਹੀ ਦੇਣਾ ਤੁਹਾਨੂੰ। ਸਾਡੀਆਂ ਆਯੁਰਵੈਦਿਕ ਮੈਡੀਸਨ ਦਾ ਇੰਨਾ ਅੱਛਾ ਬੈਨੀਫਿਟ ਹੈਗਾ ਜੀ।
ਮੈਂ ਸ਼ੂਗਰ ਵਾਲੀ ਗੱਲ ਤੇ ਫਿਰ ਤੋਂ ਆਉਣਾ ਚਾਹੁੰਦਾ। ਤੁਸੀਂ ਸ਼ੂਗਰ ਨੂੰ ਵੀ, ਮਤਲਬ ਪੇਸ਼ੈਂਟ ਨੂੰ ਹੋਰ ਕੀ ਕੀ ਦਿੱਕਤ ਆ ਰਹੀ ਹੈ, ਨਾੜੀ ਵਾਲੀ ਮਸ਼ੀਨ ਯੂਜ਼ ਕਰਦੇ ਹੋ?
ਜੀ, ਸ਼ੂਗਰ ਦੇ ਪੇਸ਼ੈਂਟ ਦਾ ਇਸ ਤਰ੍ਹਾਂ ਸਰ, ਸ਼ੂਗਰ ਦੇ ਪੇਸ਼ੈਂਟ ਦੀ ਸਭ ਤੋਂ ਪਹਿਲਾਂ ਤਾਂ ਸ਼ੂਗਰ ਕੰਟਰੋਲ ਕਰਨਾ ਬਹੁਤ ਜ਼ਰੂਰੀ ਆ। ਉਹ ਤਾਂ ਕਾਗਜ਼ਾਂ ਦੇ ਵਿੱਚ ਸ਼ੂਗਰ ਅਸੀਂ ਕੰਟਰੋਲ ਕਰ ਹੀ ਲੈਣੀ ਆ। ਉਸ ਤੋਂ ਵੀ ਜਿਹੜਾ ਮੇਨ ਇਫੈਕਟ ਆ ਵੀ 10 ਸਾਲ 15 ਸਾਲ ਬਾਅਦ ਪੇਸ਼ੈਂਟ ਨੂੰ ਕਿਤੇ ਉਹਦੀਆਂ ਸ਼ੂਗਰ ਨਾਲ ਅੱਖਾਂ ਤਾਂ ਨਹੀਂ ਖਰਾਬ ਹੋ ਰਹੀਆਂ, ਉਹਦੀਆਂ ਕਿਡਨੀ ਤੋਂ ਤਾਂ ਨਹੀਂ ਸ਼ੂਗਰ ਨੂੰ ਇਫੈਕਟ ਪਾ ਰਹੀ, ਉਸ ਤੋਂ ਇਲਾਵਾ ਵੀ ਉਹਦਾ ਕੋਈ ਨਿਊਰੋਪੈਥੀ ਤਾਂ ਨਹੀਂ ਹੋ ਰਹੀ, ਉਹਦੀ ਵੈਸਕੂਲੋਪੈਥੀ ਤਾਂ ਨਹੀਂ ਹੋ ਰਹੀ। ਤੁਸੀਂ ਦੇਖੋ, ਸ਼ੂਗਰ ਦਾ ਪੇਸ਼ੈਂਟ ਆਊਗਾ ਨਾ, ਉਹਨੂੰ 50 55 ਸਾਲ ਤੋਂ ਬਾਅਦ ਕੋਈ ਛਾਲਾ ਹੋ ਜਾਂਦਾ, ਉਹ ਭਰਦਾ ਨਹੀਂ। ਉਹ ਪੇਸ਼ੈਂਟ ਕਹਿੰਦਾ, ਡਾਕਟਰ ਸਾਹਿਬ ਵੀ ਮੇਰੀ ਤਾਂ ਸਾਰਾ ਉਮਰ ਮੈਂ ਸ਼ੂਗਰ ਤਾਂ ਮੇਰੀ ਕੰਟਰੋਲ ਰਹੀ ਆ, ਵੀ ਇਹ ਛਾਲਾ ਮੇਰੇ ਫੇਰ ਹੋ ਗਿਆ। ਕਾਗਜ਼ਾਂ ਤਾਂ ਸ਼ੂਗਰ ਕੰਟਰੋਲ ਰਹੀ ਆ, ਅੰਦਰ ਪਰ ਸ਼ੂਗਰ ਬਾਡੀ ਨੂੰ ਨੁਕਸਾਨ ਕਰੀ ਗਈ।
ਓ ਮਾਈ ਗੌਡ।
ਉਹਨੇ ਜਿਹੜੀਆਂ ਵੈਸਲਸ ਹੈਗੀਆਂ ਉਹਨੂੰ ਥਿਨ ਕਰਤਾ, ਨਰਵਸ ਨੂੰ ਡੈਮੇਜ ਕਰਤਾ। ਆਯੁਰਵੈਦਿਕ ਮੈਡੀਸਿਨਸ ਨਾਲ ਸ਼ੂਗਰ ਨੂੰ ਕੰਟਰੋਲ ਕਰਨ ਦਾ ਇਹ ਬੈਨੀਫਿਟ ਆ, ਤੁਹਾਨੂੰ ਇਹ ਕਦੀ ਵੀ ਪ੍ਰੋਬਲਮ।
ਪਰ ਫਿਰ ਜਿਹੜੀ ਆਯੁਰਵੇਦਾ ਮੈਡੀਸਨ, ਇਹ ਵੀ ਲਾਈਫ ਲੌਂਗ ਖਾਣੀ ਪਊਗੀ?
ਸਰ, ਜੇ ਤਾਂ ਰੀਸੈਂਟਲੀ ਡਾਇਗਨੋਸਡ ਪੇਸ਼ੈਂਟ ਹੈਗਾ ਮੇਰੇ ਕੋਲ, ਇਹ ਬਹੁਤ ਵਧੀਆ ਚੀਜ਼ ਆ। ਬੰਦੇ ਨੂੰ ਸ਼ੂਗਰ ਹੋਈ ਆ, ਉਹ ਸਿੱਧਾ ਮੇਰੇ ਕੋਲ ਆ ਗਿਆ, ਕਿਉਂਕਿ ਜਿਹੜੀ ਡਾਇਬਟੀਜ਼ 2 ਆ, DM2 ਆ ਜਿਹੜੀ, ਉਹਦੇ ਚ ਪੈਂਕਰੀਆਸ ਬਿਲਕੁਲ ਖਰਾਬ ਨਹੀਂ ਹੋਏ ਹੁੰਦੇ, ਅਸੀਂ ਉਹਨੂੰ ਠੀਕ ਕਰ ਸਕਦੇ ਹਾਂ। ਦਵਾਈ ਵੀ ਜਿਹੜੀ ਨਵੇਂ ਡਾਇਗਨੋਸ ਪੇਸ਼ੈਂਟ ਆ, ਉਹਦੀ ਦਵਾਈ ਵੀ ਬੰਦ ਹੋ ਸਕਦੀ ਆ ਬਕਾਇਦਾ, ਪਰ ਉਹਨੂੰ ਪਰਹੇਜ਼ ਕਰਨਾ ਪਏਗਾ। ਇਸ ਤਰ੍ਹਾਂ ਨਹੀਂ ਹੈਗਾ ਵੀ ਆਯੁਰਵੈਦਿਕ ਦਵਾਈ ਸ਼ੂਗਰ ਦੀ ਸ਼ੁਰੂ ਕਰ ਲਈ ਤਾਂ ਉਹ ਲਾਈਫ ਲੌਂਗ ਖਾਣੀ ਪਏਗੀ। ਨਵਾਂ ਜਿਹੜਾ ਡਾਇਗਨੋਸਡ ਪੇਸ਼ੈਂਟ ਆ, ਉਹਦੀ ਦਵਾਈ ਬੰਦ ਹੋ ਸਕਦੀ ਆ, ਪਰ ਜਿਹੜੇ ਪੇਸ਼ੈਂਟ ਬਹੁਤ ਸਾਲਾਂ ਪੁਰਾਣੀ ਕ੍ਰੋਨਿਕ ਹੋ ਗਿਆ, ਦੇਖੋ ਉਹਦੀ ਇੰਗਲਿਸ਼ ਦਵਾਈ ਅਸੀਂ ਛਡਾ ਦਾਂਗੇ, ਆਯੁਰਵੈਦਿਕ ਪਰ ਸਾਨੂੰ ਖਾਣੀ ਪਏਗਾ।
ਕ੍ਰੋਨਿਕ ਹੋ ਗਈ।
ਪਰ ਮੈਂ ਇਹ ਤੁਹਾਨੂੰ ਅਸ਼ੋਰ ਕਰਦਾ ਵੀ ਉਹਨੂੰ ਕੋਈ ਵੀ ਕਿਡਨੀ ਤੇ ਨੁਕਸਾਨ ਨਹੀਂ ਹੋਏਗਾ, ਕੋਈ ਉਹਦੀਆਂ ਅੱਖਾਂ ਤੇ ਨੁਕਸਾਨ ਨਹੀਂ ਹੋਏਗਾ ਸ਼ੂਗਰ ਦਾ, ਕੋਈ ਉਹਦੇ ਨਿਊਰੋਪੈਥੀ, ਉਹਦੇ ਪੈਰਾਂ 'ਚ ਸੁੰਨਾਪਨ, ਪੈਰਾਂ 'ਚ ਉਹਦੇ ਸੇਕ, ਕੋਈ ਪ੍ਰੋਬਲਮ ਇਸ ਤਰ੍ਹਾਂ ਦੀ ਨਹੀਂ ਆਏਗੀ।
ਅੱਛਾ, ਕਈ ਲੋਕ ਨਾ ਡਰਦੇ ਆਯੁਰਵੈਦਾ ਤੋਂ ਵੀ, ਕਹਿੰਦੇ ਕਿ ਬਹੁਤੀ ਵਾਰ ਕੀ ਹੁੰਦਾ ਕਿ ਤਜਰਬਾ ਮਾੜਾ ਹੁੰਦਾ ਕਿ ਆਰਾਮ ਤਾਂ ਆਇਆ ਨਹੀਂ, ਉੱਤੋਂ ਗਰਮੀ ਪੈ ਗਈ ਜਾਂ ਕੋਈ ਚੀਜ਼ ਦਾ ਸਾਈਡ ਇਫੈਕਟ ਹੋਣਾ ਸ਼ੁਰੂ ਹੋ ਗਿਆ। ਉਹਨਾਂ ਨੂੰ ਤੁਸੀਂ ਕਿਵੇਂ ਕਹੋਗੇ?
ਸਰ
ਕਿਉਂਕਿ ਨਾ ਮੈਂ ਤੁਹਾਨੂੰ ਟੋਕਦਾ ਵੀ ਕਈ ਵਾਰ ਇਦਾਂ ਵੀ ਹੁੰਦਾ ਕਿ ਕਈ ਲੋਕ ਇੰਨੇ ਤਜਰਬੇਕਾਰ ਨਹੀਂ ਹੁੰਦੇ। ਜਿਵੇਂ ਹੁਣ ਤੁਹਾਡੀਆਂ ਗੱਲਾਂ 'ਚ ਮੈਂ ਗੱਲ ਕਰਦਾ, ਤੁਸੀਂ ਕਿਹਾ ਕਿ ਤੁਸੀਂ ਇਸ ਪਾਸੇ ਤਾਂ ਆਏ, ਇੱਕ ਤਾਂ ਤੁਸੀਂ ਸੇਵਾ ਕਰਨੀ ਚਾਹੁੰਦੇ ਸੀ, ਦੂਜਾ ਕੋਈ ਸਾਈਡ ਇਫੈਕਟ ਨਹੀਂ। ਬਹੁਤੇ ਕਈ ਵਾਰ ਜਿਹੜੇ ਲੋਕ ਹੁੰਦੇ, ਕੁਐਕਸ ਆਪਾਂ ਕਹਿ ਲਈਏ, ਅਣਜਾਣ ਹੁੰਦੇ ਆ, ਉਹ ਜਿਹੜੀਆਂ ਐਲੋਪੈਥੀ ਦੀਆਂ ਗੋਲੀਆਂ ਉਹੀ ਭੋਰ ਭੋਰ ਕੇ ਦੇ ਦਿੰਦੇ ਆ। ਪਹਿਲਾਂ ਤਾਂ ਆਰਾਮ ਆਉਂਦਾ, ਲੇਕਿਨ ਉਸ ਤੋਂ ਬਾਅਦ ਲੋਕਾਂ ਨੂੰ ਜਿਹੜਾ ਆਰਾਮ ਆਉਣਾ ਬੰਦ ਹੋ ਜਾਂਦਾ, ਉਹਦੀ ਡੋਜ਼ ਵੱਧ ਜਾਂਦੀ ਹੈ। ਉਹਨਾਂ ਨੂੰ ਕੀ ਕਹੋਗੇ?
ਬਹੁਤ ਵਧੀਆ ਗੱਲ ਹੈ ਸਰ ਇਹ ਵੀ। ਮੈਂ ਇੱਕ ਬੇਨਤੀ ਕਰਦਾ ਹੁਣ ਤੁਹਾਡੇ ਮਾਧਿਅਮ ਦੇ ਰਾਹੀਂ ਸਾਰੇ ਹੀ ਲੋਕਾਂ ਨੂੰ, ਕਦੀ ਵੀ ਪੁੜੀਆਂ 'ਚ ਦਵਾਈ ਨਾ ਲਓ। ਜੇ ਗੋਲੀ ਬਣ ਕੇ ਆਈ ਨਾ, ਜੇ ਉਹਨੂੰ ਮੈਂ ਪੀਸ ਕੇ ਦਊਂਗਾ ਤਾਂ ਕੋਈ ਮੇਰਾ ਮਕਸਦ ਆ, ਜਾਂ ਤਾਂ ਮੈਂ ਉਹ ਮਹਿੰਗੀ ਲਾਉਣੀ ਆ ਜਾਂ ਤਾਂ ਮੈਂ ਉਹ 'ਚ ਕੋਈ ਅੰਗਰੇਜ਼ੀ ਦਵਾਈ ਲਾਉਣੀ ਆ। ਅਸੀਂ ਸਰ ਖੁੱਲੀ ਦਵਾਈ ਨਹੀਂ ਦਿੰਦੇ। ਪੈਕ ਦਵਾਈ ਆਉਂਦੀ ਹੈ ਕੰਪਨੀਆਂ ਦੀ, ਪੈਕ ਦੇਈਦੀ ਹੈ ਪੇਸ਼ੈਂਟ ਨੂੰ, MRP ਤੋਂ ਲੈਸ ਕਰਕੇ ਦੇਈਦੀ ਆ। ਜੇ ਅਸੀਂ ਖੁੱਲੀ ਦਵਾਈ ਦੇਵਾਂਗੇ ਨਾ, ਸਾਡੇ ਮਨ 'ਚ ਚੋਰ ਆ। ਮੈਂ ਕਹਿੰਦਾ ਖੁੱਲੀ ਦਵਾਈ ਲੈਣੀ ਨਹੀਂ ਚਾਹੀਦੀ।
ਕਈ ਵੇਲੇ ਬਾਬੇ ਦੇ ਹੁੰਦੇ ਗਿੱਦੜ ਸਿੰਗੀਆਂ ਕਰਕੇ, ਲੈ ਫੜ ਮੁੱਠੀ ਦੇ ਹੱਥ 'ਚ, ਪਹਿਲੇ ਖੋਲੀ ਨਾ, ਦੇਖੀ ਨਾ, ਅੱਧੀ ਲੰਘਾ ਦਿਆ, ਬਾਬਾ ਭਲੀ ਕਰੂ।
ਉਹਦੇ 'ਚ ਸਟੀਰੋਇਡ ਹੋਏਗਾ ਸਰ। ਉਹ ਤੁਹਾਨੂੰ ਦੱਸ, ਤੁਸੀਂ ਨਾ ਇੱਥੋਂ ਬਾਹਰ ਲੰਘਦੇ, ਤੁਸੀਂ ਉਹਨੇ ਕਹਿਣਾ ਖਾ ਲਾ ਪੁੜੀ, ਉਹ ਬਾਹਰ ਲੰਘਦੇ ਤੁਹਾਡੀ ਦਰਦ ਤਾਂ ਠੀਕ ਹੋ ਜਾਣੀ, ਪਰ ਉਹ ਜਿਹੜੀ ਤੁਸੀਂ 2 ਮਿੰਟ 'ਚ ਦਰਦ ਠੀਕ ਕਰ ਲਈ, ਉਹਨੇ ਤੁਹਾਨੂੰ ਸ਼ੂਗਰ ਕਰਨੀ ਹੈ। ਸਾਡੇ ਸਾਡੇ ਪੰਜਾਬ ਸ਼ੂਗਰ ਹੋਈ ਤਾਂ ਆ ਰਹੀ ਹੈ ਸਰ।
ਸਾਈਡ ਇਫੈਕਟ ਬਾਅਦ ਚ ਬਹੁਤ ਆ। ਅੱਛਾ, ਕਈ ਨਾ ਆਪਣੇ ਨੌਜਵਾਨ ਜਿਹੜੇ ਉਹ ਵੀ ਗੁੰਮਰਾਹ ਹੋ ਜਾਂਦੇ ਆ, ਕਿਉਂਕਿ ਤੁਹਾਨੂੰ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਅੱਜ ਕੱਲ ਫਾਸਟ ਫੂਡ ਖਾਣ ਕਰਕੇ ਜਿਹੜੇ ਬੱਚਿਆਂ ਦੇ ਸਪਰਮ ਕਾਊਂਟ ਘਟ ਗਿਆ ਨੌਜਵਾਨਾਂ ਦਾ, ਤੇ ਉਹਨਾਂ ਦੇ ਅੰਦਰ ਕਈ ਵੇਲੇ ਨਾ ਐਂਜ਼ਾਈਟੀ ਹੋ ਜਾਂਦੀ ਹੈ, ਕਈ ਵੇਲੇ ਮਨ 'ਚ ਘਬਰਾਹਟ ਹੋ ਜਾਂਦੀ ਹੈ, ਮੈਂ ਕਿਹਨਾਂ ਗੱਲ ਕਰਾਂ। ਉਹ ਫਿਰ ਜਿਹੜੇ ਰਾਹ ਜਾਂਦੇ ਬਾਬੇ ਟੋਟਕੇ ਦੱਸਦੇ ਆ, ਉਹਨਾਂ ਦੇ ਖਹਿੜੇ ਪੈ ਜਾਂਦੇ ਆ। ਉਸ ਤੋਂ ਬਾਅਦ ਫਿਰ ਜਿਵੇਂ ਤੁਸੀਂ ਦੱਸਦੇ ਆ ਕਿ ਸਾਈਡ ਇਫੈਕਟ ਹੋ ਜਾਂਦੇ ਆ ਜਾਂ ਸਰੀਰ ਨੂੰ ਹੋਰ ਕੋਈ ਬਿਮਾਰੀ ਲੱਗ ਜਾਂਦੀ ਆ। ਜਿਹੜੇ ਉਹ ਨੌਜਵਾਨ ਆ, ਕੀ ਉਹ ਤੁਹਾਡੇ ਨਾਲ ਸੰਪਰਕ ਕਰ ਸਕਦੇ ਆ?
ਸਰ, ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ, ਇਲਾਜ ਜਿਹੜਾ ਇਸ ਚੀਜ਼ ਦਾ ਨਾ, ਲੋ ਸਪਰਮ ਕਾਊਂਟ, ਟੈਸਟੋਸਟੇਰੋਨ ਜੇ ਤੁਹਾਡਾ ਲੋ ਆ ਜਾਂ ਕੋਈ ਇਸ ਤਰ੍ਹਾਂ ਦੀ ਹੋਰ ਗੁਪਤ ਰੋਗ ਹੈਗਾ, ਗਰੰਟੀ ਨਾਲ ਅਸੀਂ ਇਲਾਜ ਕਰਾਂਗੇ। ਤੁਹਾਨੂੰ ਇੱਕ ਨੁਕਸਾਨ ਨਹੀਂ ਹੋਇਆ, 1 ਰੁਪਏ ਦਾ ਤੁਹਾਨੂੰ ਨੁਕਸਾਨ ਨਹੀਂ ਹੋਣ ਦੇਵਾਂਗੇ ਅਸੀਂ। ਸਪਰਮ ਕਾਊਂਟ ਦਾ ਲੈਵਲ 2 ਮਹੀਨੇ ਦੇ ਵਿੱਚ ਅਸੀਂ ਉਹਨੂੰ ਠੀਕ ਕਰਾਂਗੇ। ਟੈਸਟੋਸਟੇਰੋਨ ਤੁਹਾਡਾ ਘਟਿਆ ਹੈਗਾ, ਮੈਡੀਸਨ ਦੇ ਨਾਲ ਠੀਕ ਕਰਾਂਗੇ, ਤੁਹਾਡੀ ਡਾਈਟ ਵੀ ਠੀਕ ਕਰਾਂਗੇ। ਇਸ ਤਰ੍ਹਾਂ ਨਹੀਂ ਹੈ ਵੀ 2 ਮਹੀਨੇ ਦਵਾਈ ਖਾ ਲਈ ਤਾਂ ਠੀਕ ਹੋ ਗਏ, ਬਾਅਦ ਚੋਂ ਫਿਰ ਉਹੀ ਹਾਲ।
ਉਹ ਜਿਹੜੇ ਲੜਕੇ ਹੁੰਦੇ ਨਾ, ਅੰਦਰੋਂ ਕਮਜ਼ੋਰੀ ਵੀ ਫੀਲ ਕਰਦੇ ਆ। ਆਪਾਂ ਚਲੋ ਗੱਲ ਕਰ ਲੈਂਦੇ ਕਿ ਵੇਲੇ ਬੱਚਿਆਂ ਨੂੰ ਵੀ ਪ੍ਰੋਬਲਮ ਆਉਂਦੀ ਕਿ ਧਾਤ ਪੈਂਦੀ ਹੈ, ਉਹਦੇ ਕਰਕੇ ਕਮਜ਼ੋਰੀ ਬਹੁਤ ਫੀਲ ਕਰਦੇ ਆ। ਉਹ ਅੰਦਰੋਂ ਕਮਜ਼ੋਰੀ ਜਿਹੜੀ ਉਹ ਵੀ ਖਤਮ ਹੋ ਜੂਗੀ, ਅੰਦਰੋਂ ਤਾਕਤ ਮਹਿਸੂਸ ਕਰਨਗੇ।
ਸਰ, ਸਾਡੇ ਨਾ ਆਯੁਰਵੇਦ ਚ ਲਿਖਿਆ ਵੀ ਮਰਦਾਂ ਨੂੰ ਖੱਟਾ ਨਹੀਂ ਖਾਣਾ ਚਾਹੀਦਾ। ਤੇ ਤੁਸੀਂ ਦੇਖੋ ਅੱਜ ਕੱਲ ਰੇਹੜੀਆਂ ਤੇ ਰਸ਼ ਪਿਆ, ਮੁੰਡੇ ਖੱਟਾ ਹੀ ਖਾਈ ਜਾਂਦੇ, ਉਹਨਾਂ ਨੂੰ ਸਵਾਦ ਇੱਕ ਚੀਜ਼ ਲੱਗਦੀ।
ਹਾਰਮੋਨਲ ਦਿੱਕਤ ਹੁੰਦੀ ਹੈ।
ਸਰ, ਟੈਸਟੋਸਟੇਰੋਨ ਘਟਦਾ। ਧਾਂਤ ਦਾ ਮੇਨ ਕਾਰਨ ਹੀ ਇਹ ਆ, ਜ਼ਿਆਦਾ ਮਿਰਚ ਮਸਾਲੇ ਖਾਣਾ, ਗਰਮ ਚੀਜ਼ਾਂ ਖਾਈ ਜਾਣੀਆਂ, ਲਟਰਮ ਪਟਰਮ ਜਿਹੜਾ ਪੇਸ਼ੈਂਟ ਖਾਈ ਜਾਂਦੇ ਆ, ਉਹਨੂੰ ਧਾਂਤ ਪੈ ਗਈ।
ਚਿਪਸ ਵਗੈਰਾ ਬਹੁਤ ਖਾਂਦੇ ਆ।
ਬਿਲਕੁਲ, ਉਹਦੇ ਨਾਲ ਅੰਦਰੋਂ ਕਮਜ਼ੋਰੀ ਆਉਂਦੀ। ਪੇਸ਼ੈਂਟ ਨੂੰ ਬਕਾਇਦਾ ਨਬਜ ਦੇ ਕੇ ਡਾਈਟ ਪਲਾਨ ਦੇਵਾਂਗੇ, ਆਹ ਚੀਜ਼ ਲੈ, 2 ਮਹੀਨੇ ਬਾਅਦ ਦਵਾਈ ਮੇਰੀ ਬੰਦ ਕਰ ਦੇਈਂ, ਆਹ ਚੀਜ਼ਾਂ ਖਾਈ ਜਾਈਂ, ਮੁੜ ਕੇ ਤੈਨੂੰ ਕਦੀ ਪ੍ਰੋਬਲਮ ਨਹੀਂ ਆਏਗੀ। ਪੇਸ਼ੈਂਟ ਨੂੰ ਸਰ ਐਕਚੁਅਲੀ ਕੀ ਆ, ਨਵੀਂ ਜਿਹੜੀ ਜਨਰੇਸ਼ਨ ਆ, ਅਸੀਂ ਹੁਣ ਤੁਸੀਂ ਆਏ ਤਾਂ ਅਸੀਂ ਪਿੰਨੀਆਂ ਖਾ ਰਹੇ ਸੀ, ਪਿੰਨੀਆਂ, ਦੇਸੀ ਘੇ, ਇਦਾਂ ਦੀਆਂ ਚੀਜ਼ਾਂ ਬਿਲਕੁਲ ਹੀ ਬੰਦ ਕਰ ਗਏ। ਖੁਰਾਕ ਉਹਨਾਂ ਨੂੰ ਉਹ ਵਰਜਿਸ਼ ਜ਼ਰੂਰੀ ਹੈ ਸਰ, ਖੁਰਾਕ
ਪਚਦਾ ਨਹੀਂ ਨਾ, ਮੈਦਾ ਕਮਜ਼ੋਰ ਹੋਇਆ। ਅੱਛਾ, ਇਹ ਬੜੀ ਚੰਗੀ ਗੱਲ ਹੈ, ਹਰ ਗੱਲ ਦਵਾਈ ਨਹੀਂ, ਉਹਦੇ ਲਈ ਵਰਜਿਸ਼ ਵੀ ਜ਼ਰੂਰੀ ਹੈ।
ਸਰ, ਇਲਾਜ ਨਾਲੋਂ ਪਰਹੇਜ਼ ਚੰਗਾ। ਜੇ ਤੁਸੀਂ ਆਪਣਾ 1 ਘੰਟਾ ਵਾਕ ਕਰੋ, ਜਿਹੜੇ ਨੌਜਵਾਨ ਮੁੰਡੇ ਆ ਵਰਜਿਸ਼ ਕਰਨ, ਰਨਿੰਗ ਕਰੋ, ਜਿਮ ਜਾਓ, ਤਾਂ ਕਦੀ ਪ੍ਰੋਬਲਮ ਆਊਗੀ ਨਹੀਂ। ਅਸੀਂ ਜੋ ਫੇਰ ਪਤਾ ਕੀ ਆ, ਫਿਰ ਜੇ ਕਦੀ ਇਦਾਂ ਦੀ ਚੀਜ਼ ਖਾ ਵੀ ਹੋ ਗਈ ਨਾ, ਉਹ ਜਿਮ ਨਾਲ ਅਸੀਂ ਵਰਜਿਸ਼ ਨਾਲ ਪਚਾ ਲੈਣੀ। ਅਸੀਂ ਖਾ ਲਿਆ, ਹੈਵੀ ਖਾ ਲਿਆ, ਅਸੀਂ ਜਾ ਕੇ ਰੈਸਟ ਕਰ ਲਈ, ਉਹਦਾ ਗੱਲ ਹੀ ਨਹੀਂ ਬਣਨੀ, ਉਹਨੇ ਹੀ ਨੁਕਸਾਨ ਕਰਨਾ।
ਅੱਛਾ ਡਾਕਟਰ ਸਾਹਿਬ, ਮੈਂ ਇੱਕ ਵਾਰ ਫਿਰ ਤੋਂ ਘੁਮਾ ਕੇ ਸੂਈ ਸ਼ੂਗਰ ਵਾਲੇ ਪਾਸੇ ਲੈ ਕੇ ਆਉਂਦਾ। ਜਿਹੜੇ ਸ਼ੂਗਰ ਦੇ ਪੇਸ਼ੈਂਟ ਹੁੰਦੇ ਆ, ਮਰੀਜ਼ ਹੁੰਦੇ ਆ, ਉਹ ਇਹ ਵੀ ਦਿੱਕਤ ਬੜੀ ਮਹਿਸੂਸ ਕਰਦੇ, ਕਹਿੰਦੇ ਬਾਰ-ਬਾਰ ਵਾਸ਼ਰੂਮ ਜਾਣਾ ਪੈਂਦਾ। ਜਦੋਂ ਗੋਲੀ ਖਾ ਲੈਂਦੇ ਉਸ ਤੋਂ ਬਾਅਦ ਫਿਰ ਜਿਹੜੀ ਪ੍ਰੋਡਕਸ਼ਨ ਪਾਣੀ ਦੀ ਵੱਧ ਜਾਂਦੀ ਹੈ, ਮਤਲਬ ਫਿਰ ਬਾਰ-ਬਾਰ ਉਹਨਾਂ ਨੂੰ ਵਾਸ਼ਰੂਮ ਜਾਣਾ ਪੈਂਦਾ। ਤੁਹਾਡੀ ਮੈਡੀਸਿਨ ਖਾਣ ਤੋਂ ਬਾਅਦ ਇਦਾਂ ਤਾਂ ਨਹੀਂ ਹੁੰਦਾ ਕਿ ਬਾਰ-ਬਾਰ ਵੀ ਦਰਵਾਜ਼ਾ ਲੱਭ ਰਹੀਏ, ਦਰਵਾਜ਼ੇ ਨੇੜੇ ਹੀ ਬਹਿ ਜਾਈਏ, ਬਾਥਰੂਮ ਕਿੱਥੇ ਆ?
ਸਰ, ਸ਼ੂਗਰ ਵਾਲੇ ਪੇਸ਼ੈਂਟ ਨੂੰ ਨਾ, ਜੇ ਉਹਦੀ ਸ਼ੂਗਰ ਕੰਟਰੋਲ ਨਹੀਂ ਆ ਤਾਂ ਉਹਨੂੰ ਬਾਥਰੂਮ ਬਾਰ-ਬਾਰ ਜਾਣਾ ਹੀ ਪੈਣਾ, ਕਿਉਂਕਿ ਕਿਡਨੀ ਜਿਹੜੀ ਨਾ, ਉਹਨੇ ਕੋਸ਼ਿਸ਼ ਕਰਨੀ ਆ ਵੀ ਜਿੰਨੀ ਸ਼ੂਗਰ ਅਸੀਂ ਬਾਡੀ ਚੋਂ ਕੱਢ ਦੇਵੇ ਉਨੀ ਅੱਛੀ ਗੱਲ ਆ। ਉਹਨੇ ਸ਼ੂਗਰ ਦਾ ਬਾਡੀ 'ਚ ਲੈਵਲ ਲੋ ਕਰਨ ਲਈ ਯੂਰਿਨ ਦੇ ਰਾਹੀਂ ਉਹਨੇ ਸ਼ੂਗਰ ਕੱਢਣੀ ਆ। ਉਹਦੇ ਨਾਲ ਸਰ ਲੰਬੇ ਟਾਈਮ ਦੇ ਵਿੱਚ ਕਿਡਨੀ ਨੂੰ ਇਨਸਲਟ ਹੋ ਕੇ ਕਿਡਨੀ ਤੇ ਇਫੈਕਟ ਪੈਂਦਾ।
ਕਿਡਨੀ ਦੀ ਵਰਕਿੰਗ ਵੱਧ ਜਾਂਦੀ ਹੈ।
ਜੀ, ਉਹ ਕੰਮ ਉਹਨੂੰ ਜ਼ਿਆਦਾ ਕਰਨਾ ਪੈਂਦਾ, ਠੀਕ ਹੈ ਜੀ। ਤੇ ਉਹਦੇ ਜਿਹੜੇ ਨੈਫਰੋਨਸ ਆ, ਉਹ ਹੌਲੀ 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 ਡੈਮੇਜ ਹੋਣ ਲੱਗ ਪੈਂਦੇ। ਉਹ ਉਸੇ ਉਸੇ ਚੀਜ਼ ਨੂੰ ਕਹਿੰਦੇ ਆ ਵੀ ਡਾਇਬਟਿਕ ਨੈਫਰੋਪੈਥੀ, ਵੀ ਡਾਇਬਟੀਜ਼ ਨਾਲ ਕਿਡਨੀ ਖਰਾਬ ਹੋ ਗਈ ਪੇਸ਼ੈਂਟ ਦੀ। ਸਰ, ਅਰਲੀ ਸਟੇਜ ਦੇ ਵਿੱਚ ਜੇ ਕ੍ਰੈਟਿਨਾਈਨ 1 2 ਹੈਗਾ, ਪੇਸ਼ੈਂਟ ਨੂੰ ਬਾਥਰੂਮ ਬਾਰ-ਬਾਰ ਜਾਣਾ ਪੈ ਰਿਹਾ, ਸੋਜਿਸ਼ ਹੈਗੀ ਸਰੀਰ ਤੇ, ਉਹਦੇ ਲਈ ਵੀ ਸਰ 100% ਮੈਂ ਤੁਹਾਨੂੰ ਕਹਿ ਰਿਹਾ ਵੀ ਆਯੁਰਵੈਦਿਕ ਹੈਲਪਫੁਲ ਆ। ਆਯੁਰਵੈਦਿਕ ਮੈਡੀਸਿਨਸ ਨਾਲ ਤੁਹਾਨੂੰ ਕਦੀ ਵੀ ਉਹਦੀ ਡਾਇਲਸਿਸ ਦੀ ਲੋੜ ਨਹੀਂ ਪਏਗੀ। ਕਿਡਨੀ ਦੇ ਪੇਸ਼ੈਂਟ ਸਰ ਮੇਰੇ ਕੋਲ ਆਉਂਦੇ ਆ, ਕ੍ਰੈਟਿਨਾਈਨ ਜਿਹੜਾ ਉਹਨਾਂ ਦੇ ਪੈਰਾਂ ਦੀ ਸੋਜਿਸ਼ ਆ ਜਾਂ ਕੁਛ ਆ, ਆਯੁਰਵੈਦਿਕ ਮੈਡੀਸਿਨਸ ਜਿਹੜੀਆਂ ਕੇਰਲਾ ਦੀਆਂ ਵਾ, ਉਹਦੇ ਨਾਲ ਅਸੀਂ ਕ੍ਰੈਟਿਨਾਈਨ ਨੂੰ ਵੀ ਘਟਾ ਦਿੰਦੇ ਆ ਤੇ ਪੇਸ਼ੈਂਟ ਨੂੰ ਡਾਇਲਸਿਸ ਦੀ ਲੋੜ ਨਹੀਂ ਪੈਂਦੀ, ਕਿਉਂਕਿ ਜਿਹੜੇ ਨੈਫਰੋਨਸ ਆ ਉਹ ਆਪਣਾ ਕੰਮ ਵਧਾ ਦਿੰਦੇ ਕਰਨਾ। ਤੇ ਕਿਡਨੀ, ਮੈਂ ਉਹੀ ਕਹਿ ਰਿਹਾ ਸੀ ਨਾ ਵੀ ਸ਼ੂਗਰ ਨਾਲ ਕਿਡਨੀ ਨਹੀਂ ਖਰਾਬ ਹੋਣੀ ਚਾਹੀਦੀ। ਜੇ ਆਯੁਰਵੈਦਿਕ ਮੈਡੀਸਨ ਤੁਸੀਂ ਪਹਿਲਾਂ ਤੋਂ ਹੀ ਲੈਂਦੇ ਆਂਦੇ ਤਾਂ ਸ਼ੂਗਰ ਕੰਟਰੋਲ ਵੀ ਰਹਿਣੀ ਸੀ, ਕਿਡਨੀ ਵੀ ਨਹੀਂ ਸੀ ਖਰਾਬ ਹੋਣੀ। ਹੁਣ ਤੁਹਾਡੀ ਕਾਗਜ਼ਾਂ 'ਚ ਤਾਂ ਸ਼ੂਗਰ ਕੰਟਰੋਲ 'ਚ ਆ, ਪਰ ਤੁਹਾਡੀ ਅੰਦਰੋਂ ਨੁਕਸਾਨ ਕਰੀ ਜਾ ਰਹੀ।
ਅੱਛਾ, ਕਈ ਲੋਕ ਇਦਾਂ ਵੀ ਕਰਦੇ ਆ, ਅੱਜ ਯਾਰ ਦੋ ਰਸਗੁੱਲੇ ਖਾਓਗੇ, ਇੱਕ ਗੋਲੀ ਹੋਰ ਸੱਟ ਲੈਂਦੇ ਅੰਦਰ, ਉਹ ਕਿੰਨੀ ਘਾਤਕ ਹੈ?
ਸਰ, ਗੋਲੀ ਨਹੀਂ ਤਾਂ ਸ਼ੂਗਰ ਨੂੰ ਉਹਨੇ ਤੁਹਾਡੇ ਜਿਹੜੀ ਮਤਲਬ ਹੁਣ ਅਲੱਗ-ਅਲੱਗ ਤਰ੍ਹਾਂ ਦੀਆਂ ਗੋਲੀਆਂ ਆਉਂਦੀਆਂ। ਹੁਣ ਇੱਕ ਸ਼ੂਗਰ ਦੀ ਗੋਲੀ ਆਉਂਦੀ ਆ, ਜਿੰਨੀ ਕੁ ਇਨਸੂਲਿਨ ਪਈ ਆ ਪੈਂਕਰੀਆਸ ਦੇ ਵਿੱਚ, ਉਹਨੇ ਉਹਨੂੰ ਸਕਰੀਟ ਕਰਵਾ ਦੇਣਾ। ਉਹ ਇੱਕ ਨਾ ਇੱਕ ਦਿਨ ਆ ਕੇ ਮੁੱਕ ਜਾਣੀ ਆ, ਉਹ ਹੋਰ ਨੁਕਸਾਨ ਹੈਗਾ ਹਨਾ। ਮਿੱਠਾ ਤਾਂ ਦੇਖੋ, ਮਿੱਠਾ ਖਾਣਾ ਹੀ ਨਹੀਂ ਚਾਹੀਦਾ ਜਿਹੜਾ ਸ਼ੂਗਰ ਵਾਲਾ ਪੇਸ਼ੈਂਟ ਆ ਨਾ। ਜਦੋਂ ਸ਼ੂਗਰ ਡਾਇਗਨੋਸ ਹੋ ਗਈ ਨਾ, ਜਾਂ ਤਾਂ ਉਹ ਬਹੁਤ ਹੀ ਜ਼ਿਆਦਾ ਵਰਜਿਸ਼ ਕਰਨ ਲੱਗ ਪਵੇ, ਉਹਨੂੰ ਪਚਾਵੇ ਜੇ ਮਿੱਠਾ ਖਾਦਾ ਵਾ, ਜਾਂ ਉਹ ਮਿੱਠਾ ਬੰਦ ਕਰ ਦੇਵੇ। ਡਾਈਟ ਪਲਾਨ ਅਸੀਂ ਤੁਹਾਨੂੰ ਇਹਦੇ ਨਾਲ ਨਬਜ਼ ਦੇਖ ਕੇ ਦਵਾਂਗੇ।
ਤੁਸੀਂ ਵੀ ਦੋਗੇ ਆਪਣੇ ਵੱਲੋਂ?
ਬਿਲਕੁਲ ਬਿਲਕੁਲ, ਨਬਜ਼ ਦੇ ਕੇ ਸਰ ਮੈਂ ਰਿਕਮੈਂਡ ਕਰਦਾ ਪੇਸ਼ੈਂਟ ਨੂੰ ਵੀ ਆਹ ਚੀਜ਼ ਖਾਓ, ਆਹ ਚੀਜ਼ ਨਾ ਖਾਓ। ਅਸੀਂ ਉਹਦੀ ਕੋਈ ਫੀਸ ਨਹੀਂ ਲੈਂਦੇ, ਮੈਂ ਆਪਣੀ ਕਲੀਨਿਕ ਦੀ ਵੀ ਕੋਈ ਫੀਸ ਨਹੀਂ ਲੈਂਦਾ। ਸਾਡੀਆਂ ਜਿਹੜੀਆਂ ਦਵਾਈਆਂ ਵੀ ਡਿਸਕਾਊਂਟ ਰੇਟ ਤੇ ਆ। ਹਰ ਹਰ ਪੱਖੋਂ ਕੋਸ਼ਿਸ਼ ਕਰੀਦੀ ਆ, ਹੋਲਿਸਟਿਕ ਅਪਰੋਚ ਅਸੀਂ ਵਰਤਦੇ ਆ ਵੀ ਕਿਸੇ ਵੀ ਮਤਲਬ ਪੇਸ਼ੈਂਟ ਜੇ ਮੇਰੇ ਕੋਲ ਆਇਆ ਨਾ, ਜੇ ਉਹਦੀ ਮੈਂ ਦਰਦ ਠੀਕ ਕਰਨੀ ਆ ਤਾਂ ਉਹਦੀ ਮੈਂ ਦਰਦ ਠੀਕ ਕਰਦਾ ਕਰਦਾ ਉਹਦੇ ਲਿਵਰ ਤੇ ਨਾ ਇਫੈਕਟ ਕਰ ਦੇਵਾਂ, ਵੀ ਉਹਦੀ ਮੈਂ ਸ਼ੂਗਰ ਠੀਕ ਕਰਦਾ ਕਰਦਾ ਉਹਦੀ ਕਿਡਨੀ ਨੂੰ ਨਾ ਨੁਕਸਾਨ ਪਹੁੰਚਾ ਦੇਵਾਂ ਜੀ।
ਤੇ ਅੱਜ ਕੱਲ ਡਾਕਟਰ ਇੰਨਾ ਸੋਚਦੇ ਨਹੀਂ ਆ, ਕਿਉਂਕਿ ਪਿੱਛੇ ਲਾਈਨ ਬਹੁਤ ਲੱਗੀ ਹੁੰਦੀ ਪੇਸ਼ੈਂਟਸ ਦੀ। ਉਹ ਅਗਲਾ ਕਹਿੰਦਾ ਫਟਾਫਟ ਤੋਰੋ ਇਹਨਾਂ ਨੂੰ, ਅਗਲੇ ਵੀ ਬਾਕੀ ਹੋਰ ਵੀ ਦੇਖਣੇ ਆ। ਅੱਛਾ, ਅੱਜ ਕੱਲ੍ਹ ਨਾ ਇੱਕ ਬੜੀ ਕਨਫਿਊਜ਼ਨ ਰਹਿੰਦੀ ਹੈ ਮਰੀਜ਼ਾਂ ਨੂੰ। ਬਹੁਤੇ ਮਰੀਜ਼ ਕੀ ਹੁੰਦੇ ਕਿ ਹੁੰਦੀ ਗੈਸ ਆ, ਸ਼ੁਰੂਆਤ ਇੱਥੇ ਹੁੰਦੀ ਪ੍ਰੋਬਲਮਸ ਦੀ ਸਾਰਿਆਂ ਦੀ ਹੁੰਦੀ ਗੈਸ ਹੈ, ਪਰ ਉਹ ਹਾਰਟ ਅਟੈਕ ਸਮਝ ਲੈਂਦੇ ਆ। ਔਰ ਬਹੁਤੀ ਵਾਰ ਇਦਾਂ ਹੁੰਦਾ ਕਿ ਕਈਆਂ ਨੂੰ ਗੈਸ ਦੀ ਗੋਲੀ ਲੱਗੀ, ਐਸਿਡ ਦੀ ਗੋਲੀ, ਉਹ 2 2 3 3 4 4 ਸਾਲ ਤੋਂ ਖਾਈ ਜਾਂਦੇ, ਲੇਕਿਨ ਉਹ ਛੁੱਟਦੀ ਨਹੀਂ। ਐਸਿਡ ਦਾ ਇਲਾਜ ਹੈ?
ਸਰ, ਪੇਟ ਦੀਆਂ ਜਿਹੜੀਆਂ ਸਮੱਸਿਆਵਾਂ ਨਾ, ਜਠਰ ਅਗਨੀ ਜਿਹੜੀ ਹੈ ਨਾ, ਆਯੁਰਵੇਦ ਦੇ ਵਿੱਚ ਬਹੁਤ ਵਧੀਆ ਸ਼ਬਦ ਵਰਤਿਆ ਗਿਆ, ਡਾਈਜੈਸਟਿਵ ਫਾਇਰ ਨੂੰ ਜਠਰ ਅਗਨੀ ਕਿਹਾ ਗਿਆ। ਜੇ ਤੁਹਾਡੀ ਜਠਰ ਅਗਨੀ, ਡਾਈਜੈਸਟਿਵ ਫਾਇਰ, ਇਹ ਆਪਣਾ ਅੱਛਾ ਕੰਮ ਕਰਦੀ ਪਈ ਨਾ, ਤਾਂ ਬੋਡੀ ਦੇ ਵਿੱਚ ਉਹ ਟੌਕਸਿਨਸ ਨੂੰ ਰੁਕਣ ਨਹੀਂ ਦਿੰਦੀ, ਆਮ ਨਹੀਂ ਬਣਨ ਦਿੰਦੀ। ਆਮ ਇੱਕ ਸ਼ਬਦ ਆ ਬੋਡੀ ਦੇ ਵਿੱਚ ਵੀ ਅਨਡਾਈਜੈਸਟਡ ਜਿਹੜਾ ਫੂਡ ਸਾਡੇ ਬਲੱਡ ਚ ਆਉਣ ਲੱਗ ਪਿਆ, ਉਹੀ ਬਿਮਾਰੀਆਂ ਦਾ ਕਾਰਨ ਆ। ਜਠਰ ਅਗਨੀ ਜੇ ਸਾਡੀ ਵਧੀਆ ਨਾ, ਤੇ ਉਹਨੇ ਉਹ ਟੌਕਸਿਨ ਨੂੰ ਪਚਾਈ ਜਾਣਾ। ਆਯੁਰਵੈਦਿਕ ਦੇ ਵਿੱਚ ਪੇਟ ਦੇ ਰੋਗਾਂ ਦਾ ਬਹੁਤ ਅੱਛਾ ਇਲਾਜ ਆ ਸਰ। ਜਿਹੜਾ ਬੰਦਾ ਕਹਿੰਦਾ ਵੀ ਸਵੇਰੇ, ਐਕਚੁਅਲੀ ਪੇਸ਼ੈਂਟ ਅੱਜ ਨਾ ਆਲਸੀ ਹੋ ਗਏ ਆ ਵੀ ਕੈਪਸੂਲ ਖਾ ਲਿਆ ਸਵੇਰੇ, ਘੰਟੇ ਕੁ ਬਾਅਦ ਸਮੋਸੇ ਖਾ ਲਾਂਗੇ, ਡਾਈਟ ਨਹੀਂ ਚੇਂਜ ਕਰਨੀ ਆਪਾਂ। ਸਾਡੀ ਜਿਹੜੀ ਆਯੁਰਵੈਦਿਕ ਦਵਾਈ ਹੈ ਨਾ, ਜੇ ਤੁਹਾਨੂੰ ਗੈਸ ਆ ਜਾਂ ਪੇਟ ਦੀ IBS ਆ, IBD ਹੈਗਾ, ਅਲਸਰੇਟਿਵ ਕੋਲਾਈਟਿਸ ਹੈਗੀ ਆ, ਪੇਟ ਦੀਆਂ ਜਿਹੜੀਆਂ ਵੀ ਗੰਭੀਰ ਬਿਮਾਰੀਆਂ ਵਾ, ਆਯੁਰਵੈਦਿਕ ਮੈਡੀਸਿਨਸ ਨਾਲ ਅਸੀਂ ਉਹਨੂੰ ਪਰਮਾਨੈਂਟ ਹੀਲ ਕਰਾਂਗੇ ਸਰ। ਕੋਈ ਇਸ ਤਰ੍ਹਾਂ ਨਹੀਂ ਹੈ ਵੀ ਇੱਕ ਵਾਰ ਸ਼ੁਰੂ ਹੋ ਗਈ ਤਾਂ ਲਾਈਫ ਲੌਂਗ ਪੇਟ ਦੀ ਦਵਾਈ ਖਾਈ 100% ਛੁੱਟ ਸਕਦਾ ਸਰ।
ਐਸਿਡ ਦਾ ਕੈਪਸੂਲ ਛੁੱਟ ਸਕਦਾ? ਚਾਹੇ 2 ਸਾਲ ਤੋਂ ਖਾ ਰਹੇ, 3 ਸਾਲ ਤੋਂ ਖਾ ਰਹੇ।
ਲੋੜ ਹੀ ਨਹੀਂ ਹੈਗੀ ਖਾਣ ਦੀ ਸਰ। ਆਪਾਂ ਟ੍ਰੀਟਮੈਂਟ ਕਰਨਾ ਨਾ, ਆਪਾਂ ਜਠਰ ਅਗਨੀ ਨੂੰ ਆਪਣੇ ਲੈਵਲ ਤੇ ਲੈ ਕੇ ਆਉਣਾ।
ਕਬਜ਼ ਠੀਕ ਹੋ ਸਕਦੀ ਹੈ?
100% ਹੋ ਸਕਦੀ ਹੈ।
ਮਾਈਗ੍ਰੇਨ ਠੀਕ ਹੋ ਸਕਦਾ?
ਬਿਲਕੁਲ ਹੋ ਸਕਦਾ। ਹਰ ਤਰ੍ਹਾਂ ਦੀਆਂ ਬਿਮਾਰੀਆਂ ਆਯੁਰਵੈਦਿਕ ਨਾਲ ਠੀਕ ਹੋ ਸਕਦੀਆਂ, ਪਰ ਮੇਨ ਇਹ ਆ ਵੀ ਡਾਇਗਨੋਸ ਹੋਣਾ ਬਹੁਤ ਜ਼ਰੂਰੀ ਆ। ਮੇਰਾ ਨਾ ਇਹ ਮਸ਼ੀਨ ਰੱਖਣ ਦਾ ਮਕਸਦ ਹੀ ਇਹ ਆ, ਇਹ ਮੈਨੂੰ ਬਹੁਤ ਹੈਲਪ ਕਰਦੀ ਡਾਇਗਨੋਸ ਦੇ ਵਿੱਚ।
ਕਈ ਨਾ ਬਜ਼ੁਰਗ ਡਰ ਵੀ ਜਾਂਦੇ, ਉਹ ਕਹਿੰਦੇ ਕੀ ਦਿਖਾਣਾ, ਪਤਾ ਨਹੀਂ ਕਿਹੜੀ ਪ੍ਰੋਬਲਮ ਕੱਢ ਦੇਣੀ ਹੈ।
ਨਹੀਂ ਨਹੀਂ ਨਹੀਂ, ਅਸੀਂ ਸਰ ਪੇਸ਼ੈਂਟ ਨੂੰ ਇਹ ਨਾ ਜਿਹੜਾ ਅਸੀਂ ਡਰ ਦਾ ਧੰਦਾ ਨਹੀਂ ਕਰਦੇ, ਅਸੀਂ ਤਾਂ ਹੈਲਪ ਕਰਨੀ ਹੈ ਪੇਸ਼ੈਂਟ ਦੀ ਵੀ ਮਰੀਜ਼ ਠੀਕ ਹੋ ਜਾਵੇ। ਬਜ਼ੁਰਗ ਸਾਡੇ ਕੋਲ ਆਉਂਦੇ ਨਾ ਵੀ ਜੇ ਕਿਸੇ ਕੋਲ ਨਹੀਂ ਕੁਝ ਹੈਗਾ, ਕੋਈ ਗੱਲ ਨਹੀਂ, ਤੁਸੀਂ ਦਵਾਈ ਲੈ ਜਾਓ। ਇਹਦੇ ਨਾਲ ਮੈਨੂੰ ਬਹੁਤ ਹੈਲਪ ਹੁੰਦੀ ਆ।
ਅੱਛਾ, ਹੈਲਪ ਲਈ ਹੈ।
ਇਹ ਹੈਲਪ।
ਆਪਣੀ ਨੌਲੇਜ ਤਾਂ ਹੈ, ਇਹ ਨਾਲ ਦੀ ਨਾਲ ਹੈਲਪ ਲਈ ਹੈ, ਕ੍ਰਾਸ ਚੈੱਕ ਮਤਲਬ।
ਕ੍ਰਾਸ ਚੈੱਕ ਵੀ ਹੋ ਜਾਂਦਾ, ਕੁਝ ਚੀਜ਼ ਅਸੀਂ ਸਕਿਪ ਕਰ ਸਕਦੇ, ਇਹਨੇ ਨਹੀਂ ਕਰਨੀ। ਇਹਨੇ ਸਾਨੂੰ ਦੱਸ ਦੇਣਾ ਬਾਈ ਆਹ ਚੀਜ਼ ਮਿਸ ਕਰ ਗਿਆ ਤੂੰ। ਸਭ ਤੋਂ ਮੇਨ ਜਿਹੜਾ ਮੈਨੂੰ ਲੱਗਦਾ ਵੀ ਜਿਹੜਾ ਡਾਈਟ ਪਲਾਨ ਪੇਸ਼ੈਂਟ ਨੂੰ ਮਿਲ ਜਾਂਦਾ ਨਾ, ਜਦੋਂ ਅਸੀਂ ਡਾਈਟ ਠੀਕ ਕਰਤੇ ਪੇਸ਼ੈਂਟ ਦੀ, ਬਿਮਾਰੀਆਂ ਅੱਧੀਆਂ ਆਪੇ ਠੀਕ ਹੋ ਜਾਂਦੀਆਂ ਸਰ। ਜੀ।
ਤੇ ਹੁਣ ਮੌਸਮ ਬਦਲ ਰਿਹਾ, ਕੋਈ ਸੁਨੇਹਾ?
ਹਾਂਜੀ, ਇਹ ਸਰ ਮੌਸਮ ਹੁਣ ਜਿੱਦਾਂ ਆਪਣਾ ਪੋਹ ਦਾ ਮਹੀਨਾ ਸ਼ੁਰੂ ਹੋ ਗਿਆ, ਬਹੁਤ ਜ਼ਿਆਦਾ ਹੁਣ ਜਿਹੜੀ ਹੈ ਸਰਦੀ ਆਪਣੀ ਸ਼ੁਰੂ ਹੋ ਗਈ ਹੈ ਤੇ ਡਾਈਜੈਸਟਿਵ ਫਾਇਰ ਜਿਹੜੀ ਮੈਂ ਹੁਣ ਗੱਲ ਕਰਦਾ ਸੀ ਜਠਰ ਅਗਨੀ ਦੀ, ਇਸ ਮੌਸਮ 'ਚ ਬਹੁਤ ਵਧੀਆ ਹੁੰਦੀ ਆ। ਇਹ ਮੌਸਮ ਹੈਗਾ ਖੁਰਾਕ ਲੈਣ ਦਾ, ਖੁਰਾਕ ਲੈਣ ਦਾ ਤੇ ਉਹਨੂੰ ਪਚਾਉਣ ਦਾ। ਬਹੁਤ ਵਧੀਆ ਡਾਈਟ ਲਓ ਤੇ ਐਕਸਰਸਾਈਜ਼ ਕਰਕੇ ਉਹਨੂੰ ਪਚਾਓ। ਇਸ ਮੌਸਮ ਦੇ ਵਿੱਚ ਸਪੋਰਟਸ ਦੇ ਜਿਹੜੇ ਬੰਦੇ ਆ ਜਾਂ ਜਿਮ ਜਿਹੜੇ ਮੁੰਡੇ ਜਾਂਦੇ ਆ, ਉਹਨਾਂ ਲਈ ਅਸੀਂ ਸਪੈਸ਼ਲ ਭਸਮਾਂ ਤਿਆਰ ਕਰਦੇ ਹਾਂ ਜੀ ਆਯੁਰਵੈਦਿਕ ਕੇਰਲਾ ਦੀਆਂ ਹੀ। ਉਹ ਤੁਹਾਡੀ ਇਸ ਮੌਸਮ ਦੇ ਵਿੱਚ ਜਿਹੜੀ ਤੁਸੀਂ ਖੁਰਾਕ ਖਾਧੀ ਨਾ, ਸਾਰਾ ਸਾਲ ਤੁਹਾਨੂੰ ਕੁਝ ਖਾਣ ਦੀ ਲੋੜ ਨਹੀਂ ਪੈਣੀ। ਸਭ ਤੋਂ ਵਧੀਆ ਮੌਸਮ ਇਹ 2 ਜਾਂ 3 ਮਹੀਨੇ ਖੁਰਾਕ ਲੈਣ ਦੇ ਹੈਗੇ। ਖੁਰਾਕ ਖਾਓ ਤੇ ਉਹਨੂੰ ਪਚਾਓ, ਬਸ ਇਹ ਮੈਂ ਤੁਹਾਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ ਹਾਂ।
ਸਮਾਂ ਕੱਢਿਆ, ਬਹੁਤ ਮਿਹਰਬਾਨੀ, ਬਹੁਤ।
Thank you sir, thank you.
ਤਾਂ ਇਹ ਸਨ ਡਾਕਟਰ ਦੀਪਕ ਬੱਸੀ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਹੈ। ਆਯੁਰਵੈਦਾ ਦੇ ਸਰਕਾਰੀ ਮੈਡੀਕਲ ਆਫੀਸਰ ਨੇ। ਉਮਰ ਬੇਸ਼ੱਕ ਘੱਟ ਹੈ ਲੇਕਿਨ ਤਜਰਬਾ ਬਹੁਤ ਅੱਛਾ। ਤੁਸੀਂ ਕਲੀਨਿਕ ਦੇ ਅੰਦਰ ਦੇਖ ਸਕਦੇ ਹੋ ਕਿ ਵਾਸਟ ਜਿਹੜੀਆਂ ਮੈਡੀਸਿਨਸ ਨੇ, ਐਕਸਟੈਂਸਿਵ ਰੇਂਜ ਹੈ ਇਹਨਾਂ ਕੋਲ, ਔਰ ਨਾੜੀ ਜਿਹੜੀ ਇਹ ਡਿਜੀਟਲੀ ਚੈੱਕ ਕਰਦੇ ਆ ਤਾਂ ਉਸ ਨੂੰ ਜਿਹੜੀ ਇੱਕ ਪੁਰਾਣੀ ਵਿਧੀ ਆਯੁਰਵੈਦਾ ਦੀ, ਉਸ ਨੂੰ ਟੈਕਨੋਲੋਜੀ ਦੇ ਨਾਲ ਜੋੜਿਆ। ਇੱਕ ਵਾਰ ਤੋਂ ਫਿਰ ਤੋਂ ਤੁਹਾਨੂੰ ਮੈਂ ਲੋਕੇਸ਼ਨ ਦਿਖਾ ਦਿੰਦਾ ਜੀ। ਇਹ ਗੜ੍ਹਸ਼ੰਕਰ ਵਿਖੇ ਹੁਸ਼ਿਆਰਪੁਰ ਰੋਡ ਤੇ ਔਰ ਬਿਲਕੁਲ ਨਜ਼ਦੀਕ ਚ ਕੋਆਪਰੇਟਿਵ ਬੈਂਕ ਹੈ, ਇੱਧਰ ਸੈਂਟਰਲ ਬੈਂਕ ਹੈ ਤੇ ਇਹਨਾਂ ਦੇ ਵਿਚਕਾਰ ਹੈ। ਤੁਸੀਂ ਇੱਥੇ ਆ ਕੇ ਡਾਕਟਰ ਸਾਹਿਬ ਨੂੰ ਮਿਲ ਸਕਦੇ ਹੋ।
ਔਰ ਵੱਖੋ ਵੱਖ ਜਿਹੜੀਆਂ ਬਿਮਾਰੀਆਂ ਉਹਦਾ ਇਲਾਜ ਕਰਦੇ ਆ। ਕਹਿੰਦੇ ਮੈਡੀਸਨ ਜਿਹੜੀ ਹੈ ਸਾਰੀ ਸ਼ੁੱਧ, ਸਾਰੀ ਪਿਓਰ ਗੁਣਵੰਤਾ ਵਾਲੀ ਜਿਹੜੀ ਮੈਡੀਸਨ ਆ ਉਹ ਯੂਜ਼ ਕਰਦੇ ਆ। ਔਰ ਖਾਸ ਕਰਕੇ ਜਿਹੜੇ ਸ਼ੂਗਰ ਦੇ ਪੇਸ਼ੈਂਟ ਆ, ਜਿੰਨੇ ਕੁ ਦੇ ਵੀ ਅਸੀਂ ਰਿਵਿਊ ਸੁਣੇ, ਉਹ ਕਹਿੰਦੇ ਕਿ ਅਸੀਂ ਇੱਥੇ ਆਏ ਆ, ਸ਼ੂਗਰ ਬਹੁਤ ਅੱਛਾ ਜਿਹੜਾ ਰਿਜ਼ਲਟ ਮਿਲਿਆ। ਤੁਸੀਂ ਵੀ ਇੱਥੇ ਆ ਕੇ ਜੇਕਰ ਕੋਈ ਸਰੀਰਕ ਦਿੱਕਤ ਹੈ, ਆਯੁਰਵੈਦਾ ਦੀ ਮੈਡੀਸਨ ਲੈ ਕੇ, ਡਾਕਟਰ ਸਾਹਿਬ ਤੋਂ ਉਹਨਾਂ ਦੀ ਸਲਾਹ ਲੈ ਕੇ, ਨਾੜੀ ਨੂੰ ਚੈੱਕ ਕਰਾ ਕੇ ਤੁਸੀਂ ਵੀ ਆਪਣੇ ਸਰੀਰ ਦੇ ਰੋਗ ਤੋਂ ਮੁਕਤ ਹੋ ਸਕਦੇ ਹੋ। ਤੇ ਤੁਹਾਨੂੰ ਵੀ ਜੇਕਰ ਕੋਈ ਸਰੀਰਕ ਦਿੱਕਤ ਹੈ, ਸ਼ੂਗਰ ਦੀ, ਸਕਿਨ ਦੀ, ਬੀਪੀ ਦੀ ਜਾਂ ਹੋਰ ਵੀ ਕੋਈ ਤੁਹਾਨੂੰ ਲੱਗਦਾ ਕਿ ਤੁਸੀਂ ਆਪਣੀ ਇਮਿਊਨਿਟੀ ਬੂਸਟ ਕਰਵਾਉਣਾ ਚਾਹੁੰਦੇ ਹੋ, ਤੁਸੀਂ ਇੱਥੇ ਆ ਕੇ ਡਾਕਟਰ ਬੱਸੀ ਨੂੰ ਮਿਲ ਸਕਦੇ ਹੋ। ਉਮੀਦ ਕਰਦੇ ਹਾਂ ਤੁਸੀਂ ਤੰਦਰੁਸਤ ਰਹੋਗੇ, ਤੁਹਾਡਾ ਪਰਿਵਾਰ ਸੇਫ ਰਹੇਗਾ, ਸੁਰੱਖਿਅਤ ਰਹੇਗਾ। ਬਣੇ ਰਹਿਣਾ ਵਿੱਚ Nawanshahr ਛੋਟੀ ਨਿਊਜ਼ ਤੋਂ ਇਜਾਜ਼ਤ। ਸਤਿ ਸ਼੍ਰੀ ਅਕਾਲ।